ਹੋਰ ਅਹਿਮ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਕੋਈ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਕੁਝ ਅੰਕੜੇ ਵੀ ਤੁਹਾਨੂੰ ਦਿਖਾਵਾਂਗੇ, ਕਿ ਮੁੱਦਾ ਇਹ ਆਮ ਲੋਕਾਂ ਦੇ ਨਾਲ ਜੁੜਿਆ ਹੋਇਆ ਹੈ। ਹਰ ਉਸ ਮੁੱਦੇ ਤੇ ਅਸੀਂ ਬਹਿਸ ਕਰਦੇ ਹਾਂ, ਹਰ ਉਸ ਮੁੱਦੇ ਬਾਰੇ ਹਰ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਜੋ ਤੁਹਾਡੇ ਨਾਲ, ਤੁਹਾਡੇ ਬੱਚਿਆਂ ਦੇ ਨਾਲ ਜੁੜੀ ਹੋਵੇ। ਤੇ ਅੱਜ ਦਾ ਮੁੱਦਾ ਬੇਰੋਜ਼ਗਾਰੀ ਦਾ। ਬੇਰੋਜ਼ਗਾਰੀ ਦਾ ਜਿੰਨ ਦਿਨ ਬ ਦਿਨ ਕਿੰਨਾ ਵੱਡਾ ਹੁੰਦਾ ਜਾ ਰਿਹਾ, ਇਹ ਅੱਜ ਜਾਣਕਾਰੀ ਤੁਹਾਨੂੰ ਦਿਆਂਗੇ। ਅਕਸਰ ਹੀ ਤੁਸੀਂ ਦੇਖਦੇ ਹੋ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਨਿਕਲਦੇ ਨੇ, ਨੌਕਰੀਆਂ ਦੇ ਲਈ ਇਸ਼ਤਿਹਾਰ ਨਿਕਲਦੇ ਨੇ ਤੇ ਨੌਕਰੀਆਂ ਥੋੜ੍ਹੀਆਂ ਹੁੰਦੀਆਂ ਨੇ, ਬਿਨੈਕਾਰ ਬਹੁਤ ਹੁੰਦੇ ਨੇ, ਭਰਤੀ ਹੋਣ ਲਈ ਬਹੁਤ ਹੁੰਦੇ ਨੇ। ਕੁਝ ਅਜਿਹੀਆਂ ਤਸਵੀਰਾਂ ਅੱਜ ਮੁੰਬਈ ਦੇ ਵਿੱਚ ਸਾਹਮਣੇ ਆਈਆਂ। ਜੀ ਹਾਂ, ਕਿਹੜੀਆਂ ਤਸਵੀਰਾਂ, ਕਿੱਥੋਂ ਦੀਆਂ ਤਸਵੀਰਾਂ ਸਾਹਮਣੇ ਆਈਆਂ, ਪਹਿਲਾਂ ਤੁਹਾਨੂੰ ਕੋਈ ਤਸਵੀਰਾਂ ਦਿਖਾ ਰਹੇ ਹਾਂ। ਇਹ ਤਸਵੀਰਾਂ ਦੇਖੋ, ਤੁਹਾਨੂੰ ਲੱਗੇਗਾ ਕੋਈ ਮੇਲਾ ਹੈ ਬਹੁਤ ਵੱਡਾ, ਜਿਵੇਂ ਕੋਈ ਬਹੁਤ ਵੱਡਾ ਮੇਲਾ ਲੱਗਿਆ ਹੁੰਦਾ, ਉਸ ਮੇਲੇ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ। ਉਸ ਤਰੀਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਇਹ ਦੇਖਣ ਨੂੰ ਮਿਲੀਆਂ। ਦਰਅਸਲ ਮੁੰਬਈ ਏਅਰਪੋਰਟ ਤੇ ਏਅਰ ਇੰਡੀਆ ਵੱਲੋਂ ਕੁਝ ਅਸਾਮੀਆਂ ਕੱਢੀਆਂ ਗਈਆਂ। ਏਅਰਪੋਰਟ ਲੋਡਰ ਦੀ ਭਰਤੀ ਲਈ ਇਹ ਅਸਾਮੀਆਂ ਕੱਢੀਆਂ ਗਈਆਂ ਸੀ। ਲਗਭਗ ਬਾਈ ਸੌ ਦੇ ਕਰੀਬ ਪੋਸਟਾਂ ਨੇ ਤੇ ਤੁਸੀਂ ਸੋਚੋ ਕਿ ਬਿਨੈਕਾਰ ਕਿੰਨੇ ਪਹੁੰਚੇ ਹੋਣ। ਪੱਚੀ ਹਜ਼ਾਰ ਤੋਂ ਵੀ ਵੱਧ ਨੌਜਵਾਨ ਨੇ ਜਿਹੜੇ ਉਹ ਬਾਈ ਸੌ ਪੋਸਟਾਂ ਦੇ ਲਈ ਪਹੁੰਚੇ। ਪੱਚੀ ਹਜ਼ਾਰ ਤੋਂ ਵੱਧ, ਮਤਲਬ ਪੂਰੇ ਮੁਲਕ ਦੇ ਵਿੱਚੋਂ ਇਹ ਬੱਚੇ ਪਹੁੰਚੇ ਆਪਣੀ। ਅੱਛਾ, ਭਰਤੀ ਵੀ ਕਿਹਦੀ ਹੈ? ਏਅਰਪੋਰਟ ਲੋਡਰ ਦੀ। ਕੋਈ ਬਹੁਤਾ ਵੱਡਾ ਪੋਸਟ ਵੀ ਨਹੀਂ ਸੀ, ਸਿਰਫ ਏਅਰਪੋਰਟ ਲੋਡਰ ਜਿਹੜਾ ਕਿ ਸਮਾਨ ਚੁੱਕ ਕੇ ਗੱਡੀਆਂ ਦੇ ਵਿੱਚ ਜਾਂ ਗੱਡੀਆਂ ਤੋਂ ਸਮਾਨ ਜਿਹੜਾ ਚੁੱਕ ਕੇ ਹਵਾਈ ਜਹਾਜ਼ ਦੇ ਵਿੱਚ ਰੱਖਦਾ। ਏਅਰ ਇੰਡੀਆ ਦੇ ਕਰਮਚਾਰੀਆਂ ਲਈ ਭੀੜ ਨੂੰ ਸੰਭਾਲਣਾ ਵੀ ਔਖਾ ਹੋ ਗਿਆ ਸੀਗਾ, ਭਗਦੜ ਵਰਗੇ ਹਾਲਾਤ ਬਣ ਗਏ ਸੀਗੇ। ਸ਼ੁਕਰ ਹੈ ਪ੍ਰਮਾਤਮਾ ਦਾ ਕਿ ਭਗਦੜ ਨਹੀਂ ਹੋਈ, ਜੇ ਹੁੰਦੀ ਤਾਂ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀਗਾ। ਫਾਰਮ ਕਾਊਂਟਰ ਤੇ ਪਹੁੰਚਣ ਲਈ ਇੱਕ ਦੂਜੇ ਨੂੰ ਧੱਕੇ ਮਾਰਦੇ ਹੋਏ ਬਿਨੈਕਾਰ ਨਜ਼ਰ ਆਏ। ਔਰ ਇੱਥੇ ਹੀ ਬਸ ਨਹੀਂ ਹੈ, ਇਹਨਾਂ ਨੂੰ ਕੰਟਰੋਲ ਕਰਨ ਦੇ ਲਈ ਪੁਲਿਸ ਨੂੰ ਵੀ ਵੱਡੇ ਹਮਲੇ ਮਾਰਨੇ ਪਏ, ਤਾਂ ਜਾ ਕੇ ਇਹ ਲੋਕ ਜਿਹੜੇ ਨੇ ਇਹ ਕੰਟਰੋਲ ਹੋ ਪਾਏ ਨੇ। ਇਹ ਤਸਵੀਰ ਜਿਉਂਦੀ ਜਾਗਦੀ ਤਸਵੀਰ ਮੁਲਕ ਦੇ ਵਿੱਚ ਬੇਰੁਜ਼ਗਾਰਾਂ ਦੀ ਤਸਵੀਰ ਹੈ, ਜਿੱਥੇ ਇੱਕ ਨੌਕਰੀ ਪਾਉਣ ਦੇ ਲਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹ ਨੌਜਵਾਨ ਨੇ ਜਿਹੜੇ ਆਏ। ਕਹਾਣੀ ਇੱਥੇ ਹੀ ਖਤਮ ਨਹੀਂ ਹੋ ਜਾਂਦੀ। ਇਸ ਤੋਂ ਪਹਿਲਾਂ ਆਪਾਂ ਹੋਰ ਵੀ ਬਹੁਤ ਸਾਰੀਆਂ ਤਸਵੀਰਾਂ ਦੇਖੀਆਂ ਸੀ, ਗੁਜਰਾਤ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ, ਉਹ ਵੀ ਅੰਕੜਾ ਮੇਰੇ ਕੋਲ ਹੈਗਾ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਸੋ ਇਹ ਤਾਂ ਗੱਲ ਸੀਗੀ ਮੁੰਬਈ ਦੀ। ਜੇ ਗੁਜਰਾਤ ਦੀ ਗੱਲ ਕੀਤੀ ਜਾਵੇ ਤਾਂ ਗੁਜਰਾਤ ਦੇ ਭਰੂਚ ਜ਼ਿਲ੍ਹੇ ਦੇ ਅੰਦਰ ਅੰਕਲੇਸ਼ਵਰ ਦੇ ਵਿੱਚ ਚਾਲੀ ਅਸਾਮੀਆਂ ਲਈ ਵਾਕ ਇਨ ਇੰਟਰਵਿਊ ਜਿਹੜਾ ਉਹ ਰੱਖਿਆ ਗਿਆ ਸੀਗਾ। ਅੱਠ ਸੌ ਅਸਾਮੀਆਂ ਦੇ ਲਈ ਵਾਕ ਇਨ ਇੰਟਰਵਿਊ ਸੀਗਾ। ਇਹ ਤਿੰਨ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਠਿੰਡਾ, ਗੁਜਰਾਤ ਤੇ ਮੁੰਬਈ ਦੀਆਂ। ਸੋ ਹੋਟਲ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਦੇ ਵਿੱਚ ਭਗਦੜ ਵਰਗੇ ਹਾਲਾਤ ਬਣ ਗਏ ਸੀਗੇ ਔਰ ਵਾਕ ਇਨ ਇੰਟਰਵਿਊ ਦੀਆਂ ਚਾਲੀ ਅਸਾਮੀਆਂ ਸੀ, ਅੱਠ ਸੌ ਦੇ ਕਰੀਬ ਲੋਕ ਪਹੁੰਚੇ। ਸਾਲ ਦੋ ਹਜ਼ਾਰ ਤੇਈ ਦੇ ਸਤੰਬਰ ਦੇ ਵਿੱਚ ਬਠਿੰਡਾ ਤੋਂ ਵੀ ਅਜਿਹੀ ਤਸਵੀਰ ਸਾਹਮਣੇ ਆਈ ਸੀ। ਪੰਜਾਬ ਸਰਕਾਰ ਦੇ ਰੋਜ਼ਗਾਰ ਦੇ ਦਾਅਵਿਆਂ ਦੀ ਉਦੋਂ ਪੋਲ ਖੁੱਲ ਗਈ ਸੀ। ਬਠਿੰਡਾ ਦੇ ਵਿੱਚ ਬਾਰਾਂ ਪੋਸਟਾਂ ਲਈ ਨੌਜਵਾਨਾਂ ਦੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗ ਗਈਆਂ। ਐਮ ਏ ਬੀਟੈਕ ਪੜ੍ਹੇ ਹੋਏ ਨੌਜਵਾਨ ਹੀ ਚਪੜਾਸੀ ਦੀ ਨੌਕਰੀ ਕਰਨ ਦੇ ਲਈ ਪਹੁੰਚੇ ਸੀ। ਚਪੜਾਸੀ ਦੀਆਂ ਬਾਰਾਂ ਅਸਾਮੀਆਂ ਲਈ ਚੌਦਾਂ ਹਜ਼ਾਰ ਲੋਕਾਂ ਨੇ ਅਪਲਾਈ ਕੀਤਾ ਸੀਗਾ। ਇੰਟਰਵਿਊ ਦੇਣ ਦੇ ਲਈ ਵੀ ਹਜ਼ਾਰਾਂ ਲੋਕ ਜਿਹੜੇ ਨੇ, ਬੇਰੁਜ਼ਗਾਰ ਲੋਕ ਸੀਗੇ ਜਿਹੜੇ, ਉਹ ਵੀ ਪਹੁੰਚੇ। ਇਹ ਸਾਡੇ ਮੁਲਕ ਦੀ ਇਹ ਸੱਚੀ ਤਸਵੀਰ ਹੈ, ਇਹ ਹਕੀਕਤ ਹੈ, ਭਾਵੇਂ ਉਹ ਸੂਬੇ ਦੀ ਹੋਵੇ ਜਾਂ ਮੁਲਕ ਦੀ ਹੋਵੇ, ਇਹ ਤਸਵੀਰਾਂ ਲਗਭਗ ਬਰਾਬਰ ਹੀ ਨੇ। ਬਠਿੰਡਾ, ਗੁਜਰਾਤ ਤੇ ਮੁੰਬਈ, ਤੁਸੀਂ ਦੇਖੋ ਕਿ ਰੋਜ਼ਗਾਰ ਦੇ ਲਈ ਕੁਝ ਪੋਸਟਾਂ ਨਿਕਲਦੀਆਂ ਨੇ ਤੇ ਉਸ ਤੋਂ ਕਈ ਕਈ ਗੁਣਾ ਵੱਧ ਲਾਈਨਾਂ ਲੱਗ ਜਾਂਦੀਆਂ ਨੇ ਨੌਜਵਾਨਾਂ ਦੀਆਂ ਕਿ ਰੋਜ਼ਗਾਰ ਸਾਨੂੰ ਮਿਲ ਜੇ। ਕਿੰਨੀ ਕੁ ਗੰਭੀਰ ਸਥਿਤੀ ਬਣੀ ਹੋਈ ਹੈ, ਕੁਝ ਅੰਕੜੇ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ ਕਿ ਮੁਲਕ ਦੇ ਵਿੱਚ ਬੇਰੋਜ਼ਗਾਰਾਂ ਦੀ ਸਥਿਤੀ ਕੀ ਹੈ, ਗਰਾਊਂਡ ਰਿਐਲਿਟੀ ਕੀ ਹੈ। ਉਹ ਅੰਕੜੇ ਦੇ ਮੁਤਾਬਕ ਤੁਹਾਨੂੰ ਦੱਸਦੇ ਹਾਂ ਕਿ ਕਿੰਨੀ ਵੱਡੀ ਤਾਦਾਦ ਦੇ ਵਿੱਚ ਬੇਰੁਜ਼ਗਾਰੀ ਵੱਧਦੀ ਜਾ ਰਹੀ ਹੈ। ਸੋ ਇੰਟਰਨੈਸ਼ਨਲ ਲੇਬਰ ਸੰਸਥਾ I L O ਦੇ ਮੁਤਾਬਕ ਦੇਸ਼ ਦੇ ਵਿੱਚ ਲਗਾਤਾਰ ਬੇਰੁਜ਼ਗਾਰੀ ਹੈ ਜਿਹੜੀ ਉਹ ਵੱਧ ਰਹੀ ਹੈ। ਰਿਪੋਰਟ ਦੇ ਮੁਤਾਬਕ ਦੇਸ਼ ਦੇ ਵਿੱਚ ਕੁੱਲ ਬੇਰੁਜ਼ਗਾਰ ਨੌਜਵਾਨਾਂ ਦੀ ਫੀਸਦ ਤਿਰਾਸੀ ਫੀਸਦ ਤੱਕ ਪਹੁੰਚ ਚੁੱਕੀ ਹੈ। ਤਿਰਾਸੀ ਪਰਸੈਂਟ ਜਿਹੜੀ ਹੈ ਬੇਰੁਜ਼ਗਾਰਾਂ ਦੀ ਇਹ ਫੀਸਦ ਹੈ ਜਿਹੜੀ ਪਹੁੰਚ ਚੁੱਕੀ ਹੈ I L O international labour ਸੰਸਥਾ ਦੇ ਮੁਤਾਬਕ। ਸੰਨ ਦੋ ਹਜ਼ਾਰ ਦੇ ਵਿੱਚ ਪੜ੍ਹੇ ਲਿਖੇ ਬੇਰੁਜ਼ਗਾਰ ਨੌਜਵਾਨਾਂ ਦੀ ਗਿਣਤੀ ਪੈਂਤੀ ਦਸ਼ਮਲਵ ਦੋ ਫੀਸਦ ਸੀ। ਦੋ ਹਜ਼ਾਰ ਬਾਈ ਤੱਕ ਇਹ ਵੱਧ ਕੇ ਪੈਂਹਠ ਦਸ਼ਮਲਵ ਸੱਤ ਫੀਸਦ ਹੋ ਗਈ। ਸੰਨ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਸਭ ਤੋਂ ਵੱਧ ਬੇਰੁਜ਼ਗਾਰੀ ਵਧੀ। ਪੰਜਾਬ ਦੇ ਆਰਥਿਕ ਸਰਵੇਖਣ ਦੇ ਮੁਤਾਬਕ ਦੋ ਹਜ਼ਾਰ ਇੱਕੀ ਦੇ ਮੁਤਾਬਕ ਪੰਜਾਬ ਦੇ ਵਿੱਚ ਇੱਕੀ ਫੀਸਦ ਤੋਂ ਵੱਧ ਨੌਜਵਾਨ ਜਿਨ੍ਹਾਂ ਦੀ ਉਮਰ ਪੰਦਰਾਂ ਤੋਂ ਉਨੱਤੀ ਸਾਲ ਹੈ, ਉਹ ਬੇਰੁਜ਼ਗਾਰ ਨੇ। ਪੰਜਾਬ ਦੇਸ਼ ਦੇ ਬੇਰੁਜ਼ਗਾਰ ਸੂਬਿਆਂ ਦੇ ਵਿੱਚੋਂ ਗਿਆਰ੍ਹਵੇਂ ਸਥਾਨ ਤੇ ਆਉਂਦਾ ਹੈ। ਸੱਤ ਪੁਆਇੰਟ ਇੱਕ ਫੀਸਦ ਮਰਦ ਤੇ ਚਾਲੀ ਪੁਆਇੰਟ ਚਾਰ ਫੀਸਦ ਔਰਤਾਂ ਬੇਰੁਜ਼ਗਾਰ ਨੇ। ਛੱਤੀਸਗੜ੍ਹ ਦੇ ਵਿੱਚ ਸਭ ਤੋਂ ਘੱਟ ਬੇਰੁਜ਼ਗਾਰੀ ਹੈ ਤੇ ਰਾਜਸਥਾਨ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਸਭ ਤੋਂ ਵੱਧ ਹੈ ਤੇ ਪੰਜਾਬ ਗਿਆਰ੍ਹਵੇਂ ਨੰਬਰ ਤੇ ਆਉਂਦਾ। ਔਰ ਅਸੀਂ ਇਹ ਉਹ ਨੌਕਰੀਆਂ ਦੀ ਗੱਲ ਕਰ ਰਹੇ ਹਾਂ ਜਿਹੜੀਆਂ ਪ੍ਰਾਈਵੇਟ ਨੌਕਰੀਆਂ ਨੇ। ਸਰਕਾਰੀ ਨੌਕਰੀਆਂ ਜੇ ਨਿਕਲਦੀਆਂ ਨੇ ਤਾਂ ਉਹਦੀ ਤਾਂ ਹੋੜ ਹੀ ਲੱਗ ਜਾਂਦੀ ਹੈ, ਉਸ ਦੇ ਲਈ ਤਾਂ ਲਾਈਨਾਂ ਵੀ ਟੁੱਟ ਜਾਂਦੀਆਂ ਨੇ ਸਰਕਾਰੀ ਨੌਕਰੀ ਜਦੋਂ ਕੋਈ ਨਿਕਲਦੀ ਹੈ। ਇਸ ਪੂਰੇ ਮੁੱਦੇ ਬਾਰੇ ਡਾਕਟਰ ਪਿਆਰੇ ਲਾਲ ਗਰਗ ਸਾਹਿਬ ਮੇਰੇ ਨਾਲ ਮੌਜੂਦ ਨੇ ਗੱਲਬਾਤ ਕਰਨ ਦੇ ਲਈ, ਸਿਆਸੀ ਮਾਹਰ ਵੀ ਨੇ ਔਰ ਇਹਨਾਂ ਵਿਸ਼ਿਆਂ ਤੇ ਚੰਗੀ ਇਹਨਾਂ ਦੀ ਪਕੜ ਹੈਗੀ ਹੈ ਬੇਰੁਜ਼ਗਾਰ ਦੇ ਬੱਚਿਆਂ ਤੇ, ਕਿਉਂਕਿ ਕਿਉਂਕਿ ਇਹ ਬੱਚਿਆਂ ਦੇ ਨਾਲ ਸਿੱਧਾ ਸਿੱਧਾ ਇਹਨਾਂ ਦਾ ਰਾਬਤਾ ਵੀ ਰਿਹਾ। ਹੁਣ ਵੀ ਬੱਚੇ ਬਹੁਤ ਸਾਰੇ ਨੇ ਇਹਨਾਂ ਨਾਲ ਗੱਲਬਾਤ ਕਰਨ ਦੇ ਲਈ ਆਉਂਦੇ ਰਹਿੰਦੇ ਨੇ। ਪ੍ਰੋਫੈਸਰ ਮਨਜੀਤ ਸਿੰਘ ਜੀ ਪੰਜਾਬ ਯੂਨੀਵਰਸਿਟੀ ਤੋਂ ਸਿਆਸੀ ਮਾਹਰ ਮੇਰੇ ਨਾਲ ਜੁੜੇ ਹੋਏ ਨੇ ਬੱਚਿਆਂ ਦੇ ਨਾਲ, ਕਿਉਂਕਿ ਆਮ ਤੌਰ ਤੇ ਜਦੋਂ ਆਪਾਂ ਇਹ ਕਹਿੰਦੇ ਹਾਂ ਨਾ ਕਿ ਯੂਥ ਕਿਉਂ ਬਾਹਰ ਭੱਜਦਾ ਜਾ ਰਿਹਾ, ਇਹ ਤਸਵੀਰ ਹੈ ਜਿਹੜੇ ਉਹ ਲੋਕ ਕਹਿੰਦੇ ਨੇ ਨਾ ਕਿ ਬਾਹਰ ਬੱਚੇ ਕਿਉਂ ਜਾ ਰਹੇ ਨੇ, ਇੱਥੇ ਕਿਉਂ ਨਹੀਂ ਕੁਝ ਕਰਦੇ, ਇੱਥੇ ਕਿਉਂ ਨਹੀਂ ਕੰਮ ਕਰਦੇ, ਇਹ ਤਸਵੀਰ ਉਹਨਾਂ ਲੋਕਾਂ ਲਈ ਹੈ। ਕੰਮ ਕਰਨ ਦੇ ਲਈ ਉਹ ਸੁਖਾਵੇਂ ਮਾਹੌਲ ਵੀ ਹੋਣੇ ਚਾਹੀਦੇ ਨੇ, ਨੌਕਰੀਆਂ ਦੇ ਲਈ ਨੌਕਰੀਆਂ ਹੋਣੀਆਂ ਵੀ ਚਾਹੀਦੀਆਂ ਨੇ, ਇਹ ਬੜੀਆਂ ਜ਼ਰੂਰੀ ਨੇ। ਗਰਗ ਸਾਹਿਬ ਗਰਗ ਸਾਹਿਬ ਮੈਂ ਕੋਈ ਤਸਵੀਰਾਂ ਇੱਥੇ ਦਿਖਾ ਰਿਹਾ, ਮੈਂ ਜਿਹੜੀ ਸ਼ੁਰੂਆਤ ਮੁੰਬਈ ਤੋਂ ਕੀਤੀ, ਅੱਜ ਦੀ ਘਟਨਾਕ੍ਰਮ ਤੋਂ ਕੀਤੀ ਹੈ। ਗਰਗ ਸਾਹਿਬ, ਇੰਨੀ ਵੱਡੀ ਲਾਈਨ ਸੀ, ਇੰਨਾ ਵੱਡਾ ਹਜੂਮ ਸੀ ਕਿ ਉਹਨੂੰ ਕੰਟਰੋਲ ਕਰਨਾ ਮੁਸ਼ਕਲ ਹੋ ਗਿਆ। ਇਹ ਬੇਰੁਜ਼ਗਾਰੀ ਦੀ ਇੱਕ ਵੱਡੀ ਤਸਵੀਰ ਹੈ ਜਿਹੜੀ ਇਹ ਸਾਹਮਣੇ ਆ ਰਹੀ ਹੈ ਕਿ ਕਿਵੇਂ ਦੀ ਮਰਜ਼ੀ ਨੌਕਰੀ ਹੋਵੇ, ਨੌਕਰੀ ਮਿਲਣੀ ਚਾਹੀਦੀ ਹੈ। ਇਹ ਸਾਡੇ ਮੁਲਕ ਦੀ ਸੱਚਾਈ ਹੈ। ਪਰ ਸਾਡੇ ਅੰਕੜੇ ਤਾਂ ਕੁਝ ਹੋਰ ਹੀ ਕਹਿੰਦੇ ਨੇ, ਸਰਕਾਰਾਂ ਤਾਂ ਕੁਝ ਹੋਰ ਹੀ ਕਹਿੰਦੀਆਂ ਨੇ ਕਿ ਦੇਖੋ ਜਦੋਂ ਤੋਂ ਅਸੀਂ ਸੱਤਾ ਦੇ ਵਿੱਚ ਆਏ ਹਾਂ ਬੇਰੁਜ਼ਗਾਰੀ ਖਤਮ ਹੁੰਦੀ ਜਾ ਰਹੀ ਹੈ ਜਾਂ ਘੱਟ ਹੁੰਦੀ ਜਾ ਰਹੀ ਹੈ।
ਦੇਖੋ ਹਰਪ੍ਰੀਤ ਜੀ, ਤੁਸੀਂ ਬਹੁਤ ਸੋਹਣੇ ਅੰਕੜੇ ਪਹਿਲਾਂ ਹੀ ਪੇਸ਼ ਕਰ ਦਿੱਤੇ ਨੇ।
ਜੀ।
ਜਦ ਅਸੀਂ ਦੇਖਦੇ ਹਾਂ ਬੇਰੁਜ਼ਗਾਰੀ ਦੇ ਅੰਕੜਿਆਂ ਨੂੰ, ਫਿਰ ਆਪਾਂ ਸਰਕਾਰ ਦਾ ਦਾਅਵਾ ਦੇਖ ਸਕਦੇ ਹਾਂ।
ਜੀ ਜੀ।
ਮੈਂ ਦੋ ਹਜ਼ਾਰ ਅੱਠ ਤੋਂ ਦੋ ਹਜ਼ਾਰ ਚੌਦਾਂ ਤੱਕ ਭਾਰਤ ਦੇ ਵਿੱਚ ਬੇਰੁਜ਼ਗਾਰੀ ਦੀ ਜਿਹੜੀ ਦਰ ਸੀ, ਉਹ ਪੰਜ ਪੁਆਇੰਟ ਇਕਤਾਲੀ ਤੋਂ ਪੰਜ ਪੁਆਇੰਟ ਚੁਤਾਲੀ ਹੋਈ।
ਜੀ ਜੀ।
ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਉਹ ਪੰਜ ਪੁਆਇੰਟ ਚੁਤਾਲੀ ਤੋਂ ਪੰਜ ਪੁਆਇੰਟ ਅਠਾਨਵੇਂ ਹੋ ਗਈ।
ਜੀ।
ਜਿਹੜੇ ਪਹਿਲਾਂ ਸਿਰਫ ਪੁਆਇੰਟ ਜ਼ੀਰੋ ਤਿੰਨ ਵਧੀ ਸੀ, ਉਹ ਹੁਣ ਪੁਆਇੰਟ ਚੁਰੰਜਾ ਵਧ ਗਈ ਤੇ ਦੋ ਹਜ਼ਾਰ ਬਾਈ ਤੋਂ ਚੌਵੀ ਤੱਕ ਉਹ ਜਾ ਕੇ ਨੌ ਪੁਆਇੰਟ ਤੇ ਬਾਈ ਹੋ ਗਈ।
ਹਾਂ ਹਾਂ ਹੂੰ ਓ ਹੋ ਹੋ
ਇਹ ਤੁਸੀਂ ਆਪੇ ਹਿਸਾਬ ਲਗਾ ਸਕਦੇ ਹੋ ਵੀ ਕਿੱਡੀ ਵੱਡੀ ਦਰ ਵਧੀ ਹੈ।
ਹੂੰ
ਇਸੇ ਤਰ੍ਹਾਂ ਇਹ ਇਕੱਲਾ ਐ ਨਹੀਂ ਹੈ ਵੀ ਇੱਕ ਪਾਸੇ ਵਧੀ ਹੈ, ਇਹ ਔਰਤਾਂ 'ਚ ਵੀ ਵਧੀ ਹੈ, ਇਹ ਮਰਦਾਂ 'ਚ ਵੀ ਵਧੀ ਹੈ, ਇਹ ਪੇਂਡੂ ਖੇਤਰ 'ਚ ਵੀ ਵਧੀ ਹੈ, ਇਹ ਜਿਹੜੀ ਹੈਗੀ ਆ ਆਪਣਾ ਸ਼ਹਿਰੀ ਖੇਤਰ 'ਚ ਵੀ ਵਧੀ ਹੈ।
ਹੂੰ ਮਰਦਾਂ 'ਚ ਵਧੀਆ।
ਪੇਂਡੂ ਖੇਤਰ ਦੇ ਵਿੱਚ ਬੇਰੁਜ਼ਗਾਰੀ ਜੇ ਅਸੀਂ ਆ ਇਹ ਦੋ ਮਹੀਨਿਆਂ 'ਚ ਹੀ ਦੋ ਮਹੀਨਿਆਂ 'ਚ ਮਈ ਦੇ ਵਿੱਚ ਜਿਹੜੀ ਸੱਤ ਪਰਸੈਂਟ ਦੀ ਓਵਰਆਲ ਬੇਰੁਜ਼ਗਾਰੀ, ਉਹ ਨੌ ਪੁਆਇੰਟ ਦੋ ਪਰਸੈਂਟ ਹੋ ਗਈ।
ਹੂੰ ਜੀ, ਓ ਹੋ
ਤੇ ਜੇ ਮੈਂ ਉਹਦੇ ਵਿੱਚੋਂ ਦੇਖਾਂ ਵੀ ਪੇਂਡੂ ਖੇਤਰ ਦੇ ਵਿੱਚ ਤਾਂ ਉਹ ਨੌ ਪੁਆਇੰਟ ਤਿੰਨ ਪਰਸੈਂਟ ਹੈ ਤੇ ਸ਼ਹਿਰੀ ਖੇਤਰ ਦੇ ਵਿੱਚ ਉਹ ਅੱਠ ਪੁਆਇੰਟ ਸੱਤ ਪਰਸੈਂਟ ਹੈ।
ਹੂੰ
ਉਹ ਵੀ ਪਿਛਲੇ ਸਾਲ ਨਾਲੋਂ ਅੱਠ ਪੁਆਇੰਟ ਅੱਠ ਪਰਸੈਂਟ ਹੈ, ਪਿਛਲੇ ਅੱਠ ਪੁਆਇੰਟ ਸੱਤ ਤੋਂ ਵਧੀਆ।
ਹੂੰ ਹਾਂ ਜੀ ਹਾਂ
ਇੱਕ ਹੁੰਦਾ ਲੇਬਰ ਪਾਰਟੀਸਪੇਸ਼ਨ ਰੇਟ, ਵੀ ਕਿੰਨੇ ਲੋਕ ਨੇ ਜਿਹੜੇ ਨੌਕਰੀ ਜੌਬ ਚਾਹੁੰਦੇ ਨੇ, ਉਹ ਵੀ ਉਹਨਾਂ ਦੀ ਵੀ ਗਿਣਤੀ ਵੱਧਦੀ ਗਈ ਹੈ।
ਜੀ ਹੂੰ ਜੀ।
ਉਹ ਜਿਹੜੀ ਗਿਣਤੀ ਪਿਛਲੇ ਸਾਲ ਉਨਤਾਲੀ ਪੁਆਇੰਟ ਅੱਠ ਸੀ, ਫਿਰ ਚਾਲੀ ਪੁਆਇੰਟ ਇੱਕ ਹੋ ਗਈ ਪਿਛਲੇ ਮਹੀਨੇ, ਐਤਕੀ ਚਾਲੀ ਪੁਆਇੰਟ ਤੇ ਇਕਤਾਲੀ ਪੁਆਇੰਟ ਦੋ ਹੋ ਗਈ ਹੈ।
ਜੀ ਹੂੰ
ਜੇ ਇਹ ਗਿਣਤੀ ਇੰਨੀ ਵੱਧਦੀ ਜਾ ਰਹੀ ਹੈ, ਇਹਦੇ ਵਿੱਚ ਕੱਲੀਆਂ ਨੌਕਰੀਆਂ ਨਹੀਂ, ਤੁਸੀਂ ਸਹੀ ਕਿਹਾ, ਸਰਕਾਰੀ ਨੌਕਰੀਆਂ ਵਾਸਤੇ ਤਾਂ ਧੱਕਾ ਹੀ ਪੈਂਦਾ ਬਹੁਤ ਜ਼ਿਆਦਾ, ਪ੍ਰਾਈਵੇਟ 'ਚ ਵੀ ਜੌਬ, ਮੈਂ ਨੌਕਰੀ ਨਹੀਂ ਕਹਾਂਗਾ ਇਸ ਨੂੰ, ਯਾਨੀ ਕਿ ਕਿੱਤਾ ਕਿੱਤਾ ਕਰਨ ਤੋਂ ਅਸੀਂ ਹਰ ਪਾਸਿਓਂ ਰੋਕਤਾ, ਕਿਉਂਕਿ ਜੇ ਕੋਈ ਬੰਦਾ ਆਪਦਾ ਕਿੱਤਾ ਕਰਨਾ ਚਾਹੁੰਦਾ, ਉਹਦੇ ਅਸੀਂ ਇੰਨੇ ਕਾਨੂੰਨ ਸਖਤ ਬਣਾਤੇ, ਇੰਨੇ ਉਹਦੇ ਥਾਂ ਘੇਰ ਲਏ ਕਿ ਉਹਨੂੰ ਨਾ ਦੁਕਾਨ ਮਿਲੇ, ਨਾ ਖੋਖਾ ਰੱਖਿਆ ਜਾਵੇ, ਨਾ ਉਹਦਾ ਵਾਹਨ ਪ੍ਰਾਈਵੇਟ ਚਲਾ ਸਕੇ, ਨਾ ਉਹ ਪ੍ਰਾਈਵੇਟ ਵਿੱਚ ਨੌਕਰੀ ਕਰ, ਕੋਈ ਉਹਦੀ ਹਾਲਤਾਂ ਮਾੜੀਆਂ ਕਰਤੀਆਂ, ਚਾਹੇ ਫੈਕਟਰੀਆਂ ਨੇ, ਚਾਹੇ ਉਹ ਟਰਾਂਸਪੋਰਟ ਹੈ, ਚਾਹੇ ਉਹ ਕਮਿਊਨੀਕੇਸ਼ਨ ਹੈ, ਜਿਹੜਾ ਮਰਜ਼ੀ ਤਰੀਕਾ ਹੈ।
ਜੀ ਹਾਂ ਹਾਂ ਜੀ ਹੂੰ ਹੂੰ
ਦੂਜੇ ਪਾਸੇ ਅਸੀਂ ਤਰੀਕਾ ਸਰਕਾਰੀ ਦਾ ਇਹ ਕਰ ਲਿਆ, ਏਅਰ ਇੰਡੀਆ ਹਾਲਾਂਕਿ ਸੈਮੀ ਸਰਕਾਰੀ ਟਾਈਪ ਹੀ ਗੱਲ ਕਹਿ ਸਕਦੇ ਹਾਂ, ਉਹਦੇ ਠੇਕਿਆਂ ਰਾਹੀਂ ਨੌਕਰੀ ਭਰਤੀ।
ਬਿਲਕੁਲ
ਇਹ ਵੀ ਜਿਹੜੇ ਸੀਗੇ ਏਅਰ ਇੰਡੀਆ ਨੇ ਇੱਥੇ ਤਾਂ ਆਪੇ ਲਏ ਸੀ, ਉੱਥੇ ਜਿਹੜੀ ਨੌਕਰੀ ਸੀ ਉਹ ਠੇਕੇਦਾਰ ਨੂੰ ਕਿਹਾ ਸੀ ਤੂੰ ਭਰਤੀ ਕਰਕੇ ਦੇ।
ਜੀ ਜੀ ਜੀ
ਸਰਕਾਰ ਪੰਜਾਬ ਦੀ ਜਿਹੜਾ ਤੁਸੀਂ ਕਹਿੰਦੇ ਹੋ ਇਹ ਵੀ।
ਜੀ
ਇਸ ਤੋਂ ਅੱਗੇ ਇੱਕ ਹੋਰ ਵੱਡਾ ਬੇਰੁਜ਼ਗਾਰੀ ਦੇ ਵਿੱਚ ਆਉਂਦਾ ਹੈ, ਪੰਜਾਬ ਦੇ ਵਿੱਚ ਵੀਹ ਲੱਖ ਨੌਜਵਾਨ ਇਸ ਵਕਤ ਬੇਰੁਜ਼ਗਾਰ ਹੈ।
ਹੂੰ ਹੂੰ
ਵੀਹ ਲੱਖ, ਇਹ ਤੋਂ ਅੰਦਾਜ਼ਾ ਲਾਓ ਵੀ ਉਹ ਉਹ ਜੇ ਉੱਠ ਖੜੇ ਤਾਂ ਕੀ ਹੋਊਗਾ ਪੰਜਾਬ 'ਚ। ਤੇ ਉਸ ਵੀਹ ਲੱਖ ਨੌਜਵਾਨ ਦੇ ਵਾਸਤੇ ਇਹਨਾਂ ਨੇ ਕੋਈ ਰੁਜ਼ਗਾਰ ਦਾ ਕਹੀ ਜਾਣਗੇ ਅਸੀਂ ਆਹ ਵੀ ਦੇਤਾ ਜੀ, ਆਹ ਵੀ ਦੇਤਾ, ਕੋਈ ਪ੍ਰਬੰਧ ਨਹੀਂ। ਪਰ ਇੱਕ ਗੱਲ ਪੱਕੀ ਹੋਣ ਲੱਗੀ ਪੂਰੇ ਮੁਲਕ ਦੇ ਵਿੱਚ, ਚਾਹੇ ਪੰਜਾਬ 'ਚ ਹੈ, ਪੰਜਾਬ ਜਿੰਨੀਆਂ ਭਰਤੀਆਂ ਹੋਈਆਂ ਸਭ 'ਚ ਹੇਰਾਫੇਰੀ ਹੋਈ।
ਹੂੰ ਜੀ।
ਹੁਣੀ ਪਿੱਛੇ ਜੇਈ ਦੀਆਂ ਭਰਤੀਆਂ ਹੋਈਆਂ ਤਿੰਨ ਸੌ ਛੱਬੀ ਇੱਕ, ਡੇਢ ਸੌ ਪੋਸਟ ਇੱਕ ਹੋਰ ਨਿਕਲੀ ਹੈ।
ਐਗਜ਼ੈਕਟਲੀ ਹਾਂ ਹਾਂ
ਉਹਨਾਂ ਸਾਰੀਆਂ ਦੇ ਵਿੱਚ ਜਿਹੜਾ ਸਬਆਰਡੀਨੇਟ ਸਰਵਿਸ ਸਿਲੈਕਸ਼ਨ ਬੋਰਡ ਹੈ, ਉਹ ਬਿਲਕੁਲ ਕਟਹਿਰੇ 'ਚ ਖੜਾ ਹੈ। ਇਸੇ ਤਰ੍ਹਾਂ ਹੀ ਜਿਹੜੀਆਂ ਭਰਤੀਆਂ ਇੱਥੇ ਹੋਈਆਂ ਸੀ ਪਹਿਲਾਂ ਤਹਿਸੀਲਾਂ ਨੇ, ਉਹਦੇ 'ਚ ਕਟਹਿਰੇ 'ਚ ਖੜਾ ਹੈ। ਪਬਲਿਕ ਐਨਾਲਿਸਟਾਂ ਦੀਆਂ ਹੋਈਆਂ, ਉਹਦੇ 'ਚ ਕਟਹਿਰੇ 'ਚ ਖੜਾ ਹੈ। ਪੁਲਿਸ ਦੀਆਂ ਹੋਈਆਂ, ਈਵਨ ਕਲਾਸ ਫੋਰ ਦੀਆਂ ਭਰਤੀਆਂ 'ਚ। ਸੋ ਕਿੱਥੇ ਕਿੱਥੇ ਹੈ? ਹਰਿਆਣੇ ਦੇ ਵਿੱਚ ਪੇਪਰ ਲੀਕ ਹੁੰਦੇ ਨੇ, ਯੂਪੀ ਦੇ ਵਿੱਚ ਪੇਪਰ, ਯੂਪੀ ਤੁਸੀਂ ਕਿੱਡੀ ਵੱਡੀ ਸਟੈਂਪੀਡ ਵਰਗੀ ਸਿਚੁਏਸ਼ਨ ਸੀ, ਤੁਹਾਨੂੰ ਪਤਾ ਹੀ ਹੈ, ਉੱਥੇ ਵੀ ਪੁਲਿਸ ਦੀ ਭਰਤੀ ਸੀ।
ਜੀ, ਬਿਲਕੁਲ ਠੀਕ ਸਰ ਜੀ।
ਪੂਰੇ ਮੁਲਕ ਦੇ ਵਿੱਚ ਪੇਪਰ ਲੀਕ ਹੋ ਰਿਹਾ ਭਰਤੀਆਂ ਦਾ, ਯੂਪੀਐਸਸੀ ਦਾ, ਆਈਏਐਸ ਦਾ ਰੌਲਾ ਪੈ ਰਿਹਾ ਪੇਪਰ ਲੀਕ ਹੋਣ ਦਾ, ਆ ਜਿਹੜਾ ਦਾਖਲਿਆਂ ਦਾ ਪੇਪਰ ਲੀਕ ਹੋਣ ਦਾ। ਜਿਹੜਾ ਪ੍ਰੋਫੈਸਰ ਬੈਠੇ ਨੇ, ਜਿਹੜੇ ਬੱਚਿਆਂ ਨੂੰ ਕਾਲਜਾਂ 'ਚ, ਯੂਨੀਵਰਸਿਟੀਆਂ 'ਚ ਨੌਕਰੀ ਮਿਲਣੀ ਹੁੰਦੀ ਹੈ, ਉਹ ਯੂਜੀਸੀ ਨੈਟ ਕਹਿੰਦੇ ਨੇ ਉਹਨੂੰ, ਆਈਸੀਐਮਆਰ ਨੈਟ ਕਹਿੰਦੇ ਨੇ।
ਜੀ,
ਉਹ ਜਿਹੜੇ ਨੈਟ ਨੇ, ਉਹ ਉਹ ਉਹਦਾ ਪੇਪਰ ਇਹਨਾਂ ਨੂੰ ਪੋਸਟਪੋਨ ਕਰਨਾ ਪਿਆ, ਯੂਜੀਸੀ ਨੈਟ ਦਾ ਕੈਂਸਲ ਕਰਨਾ ਪਿਆ, ਕਿਉਂਕਿ ਉਹਦੇ ਵਿੱਚ ਪੇਪਰ ਲੀਕ ਹੋਇਆ।
ਕੈਂਸਲ ਕਰਨਾ ਪਿਆ, ਯੈਸ
ਔਰ ਪੇਪਰ ਲੀਕ ਕਰਨ ਵਾਲਾ ਕੌਣ ਹੈ? ਪੇਪਰ ਲੀਕ ਕਰਨ ਵਾਲਾ ਉਹ ਚੇਅਰਮੈਨ ਹੈ ਐਨਟੀਏ ਦਾ, ਜਿਹੜਾ ਪਹਿਲਾਂ ਵਿਆਪਮ ਘੁਟਾਲੇ ਦਾ ਵੇਲੇ ਉਹ ਮੱਧ ਪ੍ਰਦੇਸ਼ ਦੇ ਲੋਕ ਸੇਵਾ ਕਮਿਸ਼ਨ ਦਾ ਚੇਅਰਮੈਨ ਸੀ। ਹੁਣ ਜੇ ਬੰਦਾ ਜਿਹੜਾ ਰਾਖੀ ਬੈਠਾ ਹੈ ਉਹੀ ਮਤਲਬ ਕਾਤਲ ਬਣ ਜੇ, ਫਿਰ ਤੁਸੀਂ ਬਚਾ ਕਿੱਥੋਂ ਲੱਭੋਗੇ?
ਜੀ,
ਇਸ ਕਰਕੇ ਦੇਸ਼ ਦੇ ਵਿੱਚ ਬੇਰੁਜ਼ਗਾਰੀ ਵੀ ਵੱਧ ਰਹੀ ਹੈ, ਅਨਿਆਂ ਵੀ ਵੱਧ ਰਿਹਾ ਉਹਨਾਂ ਨੌਜਵਾਨਾਂ ਨਾਲ। ਦੋਸ਼ ਅਸੀਂ ਨੌਜਵਾਨਾਂ ਨੂੰ ਦੇ ਰਹੇ ਹਾਂ, ਜ਼ਿੰਮੇਵਾਰੀ ਸਾਡੀ ਹੈ, ਕਿਉਂਕਿ ਜੌਬ ਤਾਂ ਅਸੀਂ ਖੋਹੀ ਜਾ ਰਹੇ ਹਾਂ। ਅਸੀਂ ਤਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਲਾ ਕੇ, ਵੱਡੇ ਵੱਡੇ ਕਾਰਪੋਰੇਟ ਲਾ ਕੇ ਇੱਥੇ ਰੋਜ਼ ਰੌਲਾ ਪਾਉਂਦੇ ਨੇ ਸਾਡੇ ਸਿਆਸਤਦਾਨ, ਅਸੀਂ ਜੀ ਇੱਥੇ ਨਾ ਵੱਡੀ ਇੰਡਸਟਰੀ ਲਾਉਣੀ ਹੈ। ਮੈਂ ਛੋਟੀ ਜਿਹੀ ਇੱਕ ਲਾਈਨ ਚ ਕਹਿ ਕੇ ਫਿਰ, ਕਿਉਂਕਿ ਪ੍ਰੋਫੈਸਰ ਸਾਹਿਬ ਵੀ ਨੇ, ਵੱਡੀ ਇੰਡਸਟਰੀ ਤੇ ਜਿਹੜੀ ਦਰਮਿਆਨੀ ਇੰਡਸਟਰੀ ਹੈ, ਉਹਨੇ ਪੰਜਾਬ ਦੇ ਵਿੱਚ ਸਿਰਫ ਪੌਣੇ ਚਾਰ ਲੱਖ ਰੁਜ਼ਗਾਰ ਦਿੱਤਾ ਹੋਇਆ।
ਹਾਂਜੀ
ਜਿਹੜੀ ਸਮਾਲ ਸਕੇਲ ਇੰਡਸਟਰੀ ਹੈ, ਲਘੂ ਉਦਯੋਗ ਜਿਹਨੂੰ ਅਸੀਂ ਤੇ ਗ੍ਰਾਮ ਉਦਯੋਗ ਹੈ, ਉਸ ਨੇ ਲਘੂ ਉਦਯੋਗ ਤੇ ਗ੍ਰਾਮ ਉਦਯੋਗ ਨੇ ਦਿੱਤਾ ਹੋਇਆ ਉਨੱਤੀ ਲੱਖ ਨੂੰ ਰੁਜ਼ਗਾਰ।
ਜੀ,
ਤੇ ਦੋਹਾਂ 'ਚ ਰੁਜ਼ਗਾਰ 'ਚ ਕਿਹਦੇ 'ਚ ਫਰਕ ਹੈ, ਕਿਹਨੇ ਜ਼ਿਆਦਾ ਦਿੱਤਾ, ਇਹ ਤਾਂ ਸਾਡੇ ਸਾਹਮਣੇ ਹੀ ਦਿਖੇਗਾ। ਸੋ ਅਸੀਂ ਖੇਤੀ 'ਚ ਰੁਜ਼ਗਾਰ ਖਤਮ ਕਰ ਰਹੇ ਹਾਂ, ਅਸੀਂ ਲਘੂ ਉਦਯੋਗ 'ਚ ਰੁਜ਼ਗਾਰ ਖਤਮ ਕਰ ਰਹੇ ਹਾਂ, ਅਸੀਂ ਵਪਾਰ ਦੇ ਵਿੱਚ ਵਪਾਰ ਦੇ ਵਿੱਚ ਦੁਕਾਨਾਂ 'ਚ, ਬਲਕਿ ਮੈਂ ਕਹਾਂਗਾ ਦੁਕਾਨਾਂ ਤੇ ਹੋਟਲਾਂ ਦੇ ਵਿੱਚ ਤਕਰੀਬਨ ਪੰਜ ਲੱਖ ਬੰਦਾ ਤਾਂ ਰੁਜ਼ਗਾਰ ਕਰਦਾ ਤੇ ਪੰਜ ਲੱਖ ਬੰਦਾ ਉਹ ਮਾਲਕ ਦੇ ਤੌਰ ਤੇ ਜਿਹੜਾ ਕੰਮ ਕਰਦਾ। ਦਸ ਲੱਖ ਬੰਦੇ ਨੂੰ ਉਹਨੂੰ ਵੀ ਰੁਜ਼ਗਾਰ ਮਿਲਿਆ ਹੋਇਆ। ਅਸੀਂ ਉਹ ਵੀ ਦੁਕਾਨਾਂ ਬੰਦ ਕਰਾਈ ਜਾਂਦੇ ਹਾਂ ਲੋਕਾਂ ਦੀਆਂ, ਅਸੀਂ ਟਰਾਂਸਪੋਰਟ ਬੰਦ ਕਰਾਈ ਜਾਂਦੇ ਹਾਂ। ਸੋ ਅਸੀਂ ਰੁਜ਼ਗਾਰ ਦੇ ਸਾਧਨ ਜਿਹੜੇ ਨੇ, ਜਿਹੜੇ ਲੋਕ ਕੋਈ ਕਿਸੇ ਕੋਲ ਆਪਦਾ ਤਰੀਕਾ ਹੈ, ਉਹਨੂੰ ਅਸੀਂ ਜਾਂ ਤਾਂ ਮਾਲ 'ਚ ਬਦਲ ਰਹੇ ਹਾਂ ਵੀ ਉੱਥੇ ਜਾ ਕੇ ਤੂੰ ਉਹਦਾ ਕਰਿੰਦਾ ਬਣ ਜਾ, ਜਾਂ ਅਸੀਂ ਸਾਈਲੋ 'ਚ ਬਦਲ ਰਹੇ ਹਾਂ, ਆੜ੍ਹਤੀ ਨੂੰ ਕਹਿਣਾ ਤੂੰ ਉਹਦਾ ਮੈਨੇਜਰ ਬਣ ਜਾ ਜਾਂ ਕਰਿੰਦਾ ਬਣ ਜਾ, ਜਾਂ ਅਸੀਂ ਸਾਰੀ ਜ਼ਮੀਨ ਹੈ ਜਿਹੜੀ ਕਾਰਪੋਰੇਟ ਦੇ ਰਹੇ ਹਾਂ, ਅਸੀਂ ਕਹਿੰਦੇ ਤੁਸੀਂ ਉਹਦੇ ਕਰਿੰਦੇ ਬਣ ਜਾਓ, ਕਿਸਾਨਾਂ ਮਜ਼ਦੂਰਾਂ ਨੂੰ ਕਹਿੰਦੇ ਹਾਂ, ਤੇ ਜਾਂ ਅਸੀਂ ਵੱਡੀ ਇੰਡਸਟਰੀ ਹੈ ਜਿਹੜੀ ਉਹ ਕਾਰਪੋਰੇਟ ਨੂੰ, ਅੰਬਾਨੀਆਂ ਅਡਾਨੀਆਂ ਨੂੰ ਦੇ ਰਹੇ ਹਾਂ, ਤੇ ਜਿਹੜਾ ਛੋਟਾ ਛੋਟਾ ਇੱਥੇ ਇੰਡਸਟਰੀ ਲਾਉਣ ਵਾਲਾ ਹੈ, ਛੋਟਾ ਛੋਟਾ ਜਿਨ੍ਹਾਂ ਨੇ ਦਸਤਕਾਰੀ ਲਾਈ ਹੋਈ ਹੈ, ਉਹਨਾਂ ਨੂੰ ਕਹਿੰਦਾ ਉਹਦੇ ਜਾ ਕੇ ਜਾਂ ਤਾਂ ਮੈਨੇਜਰ ਬਣ ਜਾਓ, ਛੋਟੇ ਮੋਟੇ ਵਰਕ ਮੈਨੇਜਰ ਬਣ ਜਾਓ, ਬਾਕੀ ਤੁਹਾਡੇ ਕੋਲ ਕੋਈ ਜਗ੍ਹਾ ਨਹੀਂ, ਹੁਣ ਤਾਂ ਅਸੀਂ ਅੰਬਾਨੀਆਂ ਦੇ ਦੇਣਾ।
ਬਿਲਕੁਲ ਠੀਕ, ਹਾਂ ਬਿਲਕੁਲ ਠੀਕ ਹੈ। ਰੋਜ਼ਗਾਰ ਦੇ ਬਿਲਕੁਲ ਰੋਜ਼ਗਾਰ ਰੋਜ਼ਗਾਰ ਦੇ ਸੋਮੇ ਜਮਾਂ ਹੀ ਸੀਮਤ ਕਰਦੇ ਜਾ ਰਹੇ ਨੇ, ਤੇ ਫਿਰ ਆਪਾਂ ਬੇਰੁਜ਼ਗਾਰੀ ਬੇਰੁਜ਼ਗਾਰੀ ਦੀ ਦਰ ਤੇ ਕਿਵੇਂ ਠੱਲ ਪਾ ਸਕਦੇ ਹਾਂ?
ਹਾਂਜੀ
ਬਿਲਕੁਲ ਠੀਕ ਹੈ। ਪ੍ਰੋਫੈਸਰ ਸਾਹਿਬ, ਮੈਂ ਤੁਹਾਡੇ ਕੋਲ ਆਉਣਾ। ਪ੍ਰੋਫੈਸਰ ਸਾਹਿਬ, ਮੈਨੂੰ ਯਾਦ ਹੈ ਜਦੋਂ ਸਕੂਲ ਦੇ ਵਿੱਚ ਅਸੀਂ ਹੁੰਦੇ ਸੀ ਤਾਂ ਤੁਹਾਡੇ ਤੁਹਾਡਾ ਤਾਂ ਬਿਲਕੁਲ ਹੀ ਡਾਇਰੈਕਟ ਕਨੈਕਸ਼ਨ ਹੈ ਨਾ ਬੱਚਿਆਂ ਦੇ ਨਾਲ, ਨੌਜਵਾਨਾਂ ਦੇ ਨਾਲ, ਤਾਂ ਸਾਨੂੰ ਪੁੱਛਿਆ ਜਾਂਦਾ ਸੀ ਵੀ ਫਲਾਣੇ ਨੂੰ ਤੂੰ ਖੜਾ ਹੋ ਵੀ ਤੂੰ ਵੱਡਾ ਹੋ ਕੇ ਕੀ ਬਣੇਗਾ, ਤੂੰ ਵੱਡਾ ਹੋ ਕੇ ਕੀ ਬਣੇਗਾ।
ਹਾਂਜੀ
ਨੱਬੇ ਫੀਸਦ ਜਿਹੜੇ ਬੱਚੇ ਸੀ ਉਹ ਇਹੀ ਕਹਿੰਦੇ ਸੀ ਕਿ ਮੈਂ ਜੌਬ ਕਰਾਂਗਾ, ਮੈਂ ਇਹ ਵਾਲੀ ਜੌਬ ਕਰਾਂਗਾ, ਮੈਂ ਇਹ ਵਾਲੀ ਜੌਬ ਕਰਾਂਗਾ, ਮੈਂ ਇਹ ਵਾਲੀ ਜੌਬ ਕਰਾਂਗਾ। ਅੱਜ ਦੇ ਹਾਲਾਤਾਂ ਨੂੰ ਵੇਖਦੇ ਹੋਇਆਂ ਅੱਜ ਦੇ ਨੌਜਵਾਨਾਂ ਦੇ ਨਾਲ ਜਦੋਂ ਤੁਸੀਂ ਰਾਬਤਾ ਕਾਇਮ ਕਰਦੇ ਹੋ, ਗੱਲਬਾਤ ਕਰਦੇ ਹੋ, ਤਾਂ ਕੀ ਉਹਨਾਂ ਦੇ ਮਨ ਦੇ ਵਿੱਚ ਇਹ ਡਰ, ਇਹ ਸਹਿਮ ਹੈ ਕਿ ਹਾਇਰ ਐਜੂਕੇਸ਼ਨ ਲੈਣ ਤੋਂ ਬਾਅਦ ਵੀ ਸਾਨੂੰ ਇਦਾਂ ਧੱਕੇ ਖਾਣੇ ਪੈਣਗੇ ਜਿਵੇਂ ਆਹ ਨੌਜਵਾਨ ਖਾ ਰਹੇ ਨੇ, ਭੇਡਾਂ ਬੱਕਰੀਆਂ ਵਾਂਗੂ ਜਿੱਧਰ ਵੱਲ ਨੂੰ ਹੱਕਿਆ ਜਾਂਦਾ ਉਧਰ ਵੱਲ ਨੂੰ ਹੱਕ ਰਹੇ ਨੇ?
ਇਹ ਦੇਖੋ ਹਰਪ੍ਰੀਤ ਜੀ, ਇਹ ਜ਼ਿਆਦਾ ਸੰਕਟ ਬਣਿਆ ਕੋਵਿਡ ਦੇ ਦਿਨਾਂ ਤੋਂ ਬਾਅਦ।
ਹੂੰ ਹੂੰ
ਪਹਿਲਾਂ ਵੀ ਸੰਕਟ ਤੇ ਬਣਾਇਆ ਜਾ ਰਿਹਾ ਸੀਗਾ, ਮਿਹਨਤ ਕੀਤੀ ਜਾ ਰਹੀ ਸੀਗੀ, ਉਹੀ ਉਹਨਾਂ ਦੇ ਚੰਦ ਕੁ ਲੋਕ ਜਿਨ੍ਹਾਂ ਨੂੰ ਤੁਸੀਂ ਸਾਰਾ ਪੈਸਾ, ਸਾਰਾ ਬਿਜ਼ਨਸ ਦੇਸ਼ ਦਾ ਫੜਾ ਦੋਗੇ ਤੇ ਉਹ ਤੇ ਕਰਦੇ ਆ ਜੌਬਲੈਸ ਗਰੋਥ।
ਜੀ, ਹੂੰ
ਉਹਨਾਂ ਦੀ ਜੌਬ ਜਾਂ ਤੇ ਬਿਲਕੁਲ ਹੀ ਆ ਜਿਸ ਤਰੀਕੇ ਨਾਲ ਲੋਡ ਰਿਹਾ ਇਹੋ ਜਿਹੀ ਜੌਬ ਰਹੂਗੀ, ਜਾਂ ਉਹ ਬਿਲਕੁਲ ਹਾਈ ਟੈਕ ਜੌਬ ਜਿਹੜੀ ਜਿਹੜੀ ਓਵਰਆਲ ਪੜ੍ਹਿਆਂ ਲਿਖਿਆਂ ਨੂੰ ਜੌਬ ਮਿਲਣੀ ਆ, ਜਿਹੜੇ ਪੜ੍ਹੇ ਲਿਖੇ ਅਨਇੰਪਲਾਈਡ ਆ, ਉਹ ਬਹੁਤ ਵੱਡੇ ਪੱਧਰ ਤੇ ਉਹ ਤੇ ਇੱਕ ਕਿਸਮ ਦਾ ਸਮਝ ਲਓ ਤੁਸੀਂ ਦੇਸ਼ ਦੇ ਅੰਦਰ ਅਸੀਂ ਬਰੂਦ ਇਕੱਠਾ ਕਰ ਰਹੇ ਹਾਂ।
ਹੂੰ
ਕਿਹੜੇ ਹਾਲਾਤ 'ਚ ਕਿਵੇਂ ਕਿੱਦਾਂ ਫਟੂਗਾ ਇਹ ਤੇ ਹੁਣ ਆਉਣ ਵਾਲਾ ਸਮਾਂ ਦੇਖੂਗਾ।
ਹੂੰ
ਉਹਦੇ ਅਰਲੀ ਸਿੰਪਟਮਸ ਆ ਜਿਹੜਾ ਤੁਸੀਂ ਅੱਜ ਦਿਖਾ ਰਹੇ ਹੋ।
ਹੂੰ
ਮੈਂ ਇੱਕ ਨੈਸ਼ਨਲ ਚੈਨਲ ਤੇ ਦੇਖ ਰਿਹਾ ਸੀਗਾ ਕਿ ਉਹਨਾਂ ਦਾ ਤਾਂ ਸ਼ਾਇਦ ਮੈਨੂੰ ਗਲਤੀ ਲੱਗੀ ਹੋਵੇ ਵੀ ਛੇ ਸੌ ਜੌਬਸ ਹੈਗੀਆਂ ਜਿਹਦੇ ਲਈ ਪੱਚੀ ਹਜ਼ਾਰ ਲੋਕ ਇੱਥੇ ਆ ਕੇ ਲੋਡਰਸ ਆ ਗਏ ਆ।
ਹੂੰ ਹੂੰ ਹਾਂ, ਬਾਅਦ ਚੋਂ ਅਪਡੇਟ ਕੀਤਾ ਸੀਗਾ ਪ੍ਰੋਫੈਸਰ, ਪਹਿਲਾਂ ਛੇ ਸੌ ਦੀ ਗੱਲ ਹੋ ਰਹੀ ਸੀ ਪਰ ਬਾਅਦ ਚੋਂ ਬਾਈ ਸੌ ਪੋਸਟਾਂ ਨਿਕਲੀਆਂ, ਪਤਾ ਲੱਗਿਆ।
ਹੋ ਸਕਦਾ ਉਹਨਾਂ ਨੇ ਬਾਕੀ ਵੇਟਿੰਗ ਲਿਸਟ ਜਾਂ ਇਸ ਤਰੀਕੇ। ਹਾਂ ਬਿਲਕੁਲ, ਜਦੋਂ ਮੈਂ ਦੇਖਿਆ ਸੀ ਉਦੋਂ ਇਹ ਗੱਲ ਦੱਸ ਰਹੀ ਸੀ ਤੇ ਮੈਂ ਆਪ ਮੱਥੇ ਨੂੰ ਹੱਥ ਮਾਰ ਰਿਹਾ ਸੀ
ਬਾਈ ਸੌ ਸੋਲਾਂ, ਬਾਈ ਸੌ ਸੋਲਾਂ।
ਹਾਂ
ਕਿ ਇਹ ਤੇ ਇੱਕ ਕਿਸਮ ਦਾ ਤੂਫਾਨ ਆ, ਇੱਕ ਵਾਲਕੈਨਿਕ ਪੋਜੀਸ਼ਨ ਦੇਸ਼ ਦੇ ਅੰਦਰ ਬਣੀ ਹੋਈ ਆ।
ਹੂੰ
ਇਹ ਹੋਇਆ ਉਦੋਂ ਕਿ ਜਿੰਨੇ ਐਮਐਸਐਮਈ, ਜਿਨ੍ਹਾਂ ਨੂੰ ਮੀਡੀਅਮ ਸਮਾਲ ਮਾਈਕਰੋ ਐਂਟਰਪ੍ਰਾਈਜ਼ਸ ਕਹਿੰਦੇ ਆ, ਉਹ ਤਬਾਹ ਹੋ ਗਏ।
ਹੂੰ
ਇਹਨਾਂ ਨੇ ਨੋਟਬੰਦੀ ਕੀਤੀ, ਉਦੋਂ ਤਬਾਹ ਹੋ ਗਏ।
ਹੂੰ
ਜਿਹੜਾ ਮੁੜ ਕੇ ਉਦੋਂ ਤੋਂ ਇਕਨੋਮੀ ਨੂੰ ਇਹਨਾਂ ਨੂੰ ਜਿਹੜੇ ਸਪੈਸ਼ਲ ਐਫਰਟ ਕਰਨੇ ਸੀ ਉਹ ਕੀਤੇ ਹੀ ਨਹੀਂ।
ਕੀਤੇ ਹੀ ਨਹੀਂ। ਹੂੰ
ਸਾਡੇ ਜਿਹੜੇ ਪੋਲੀਟੀਸ਼ੀਅਨ ਆ ਉਹ ਵੱਡੇ ਕਾਰਪੋਰੇਟਾਂ ਨਾਲ ਰਲ ਕੇ ਚੌਵੀ ਘੰਟੇ ਇਹ ਗੋਂਦਾਂ ਗੁੰਦੀਆਂ ਜਾਂਦੀਆਂ ਕਿ ਸੱਤਾ ਦੇ ਵਿੱਚ ਆਪਣੇ ਪੈਰ ਕਿਵੇਂ ਫੈਲਾਉਣੇ ਆ ਤੇ ਫੈਲਾਉਣ ਤੋਂ ਬਾਅਦ ਦੁਬਾਰਾ ਸੱਤਾ ਦੇ ਵਿੱਚ ਕਿਵੇਂ ਆਉਣਾ।
ਹੂੰ
ਦੇਸ਼ ਭਗਤੀ ਦੇ ਨਾਅਰੇ ਜ਼ਰੂਰ ਲਾਉਂਦੇ ਆ ਕਿ ਆਹ ਦੇਸ਼ ਭਗਤੀ ਆਹ ਹੋ ਗਿਆ, ਕੋਈ ਵੀ ਮਾੜਾ ਜਿਹਾ ਕਿਸੇ ਨੂੰ ਕੁਝ ਕਹਿ ਦਿਓ, ਕਿਸੇ ਲੀਡਰ ਨੂੰ ਕਹਿ ਦਿਓ ਇਹ ਐਂਟੀ ਨੈਸ਼ਨਲ ਆ, ਚੱਕੋ ਲਾਓ ਇਹਨਾਂ ਤੇ ਐਨਐਸਏ ਲਾਓ, ਇਹਨਾਂ ਦੇ ਯੂਏਪੀਏ ਕੁਝ ਵੀ ਲਾ ਦਿਓ।
ਹੂੰ ਹਾਂ ਹੂੰ ਹੂੰ
ਇਹ ਹਾਲਾਤ ਦੇਸ਼ ਦੇ ਅੰਦਰ ਬਣੇ ਆ। ਤੁਸੀਂ ਅੱਜ ਮੁੰਡਾ ਇੱਕ ਛੱਡਿਆ ਗਿਆ ਸਾਡਾ ਨਵਦੀਪ,
ਹਾਂ
ਜਿਹੜਾ ਉਹ ਕੈਨਨ ਵਾਟਰ ਕੈਨਨ ਵਾਲਾ ਜਿਹੜਾ ਮੁੰਡਾ ਸੀਗਾ, ਉੱਥੇ ਜਾ ਕੇ ਉਹਨੂੰ ਆਨਰ ਕਰਨ ਲਈ ਇੱਕ ਮੰਡੀ ਦੇ ਵਿੱਚ ਕਿਸਾਨਾਂ ਨੇ ਕਿਹਾ ਕਿ ਅਸੀਂ ਉਹਨੂੰ ਆਨਰ ਕਰਾਂਗੇ, ਇੱਕ ਇਕੱਠ ਰੱਖਤਾ, ਬੈਨ ਕਰਤਾ, ਫੜ ਲਏ ਬੰਦੇ, ਬੱਸਾਂ ਲੈ ਗਏ।
ਹੂੰ ਹਾਂਜੀ ਹਾਂ ਹੂੰ
ਇਹ ਹਾਲਾਤ ਆ ਦੇਸ਼ ਦੇ ਵਿੱਚ। ਤੁਸੀਂ ਕਿਸੇ ਨੂੰ ਬੋਲਣ ਨਹੀਂ ਦਿਓਗੇ, ਸੜਕਾਂ ਦੇ ਉੱਤੇ ਬੰਦ ਕਰ ਦਿਓਗੇ, ਸੜਕਾਂ ਹੀ ਜਿਹੜੀਆਂ ਜੀਟੀ ਰੋਡ ਆ ਉਹਨੂੰ ਬੰਦ ਕਰਕੇ ਰੱਖ ਦਿਓਗੇ, ਕੋਈ ਮਹੀਨਿਆਂ ਤੱਕ ਪੁੱਛੂਗਾ ਨਹੀਂ ਕਾਹਦਾ ਦੇਸ਼ ਹੈ, ਕਿੱਧਰ ਨੂੰ ਜਾ ਰਹੇ ਆ ਅਸੀਂ।
ਹੂੰ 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 ਹੂੰ
ਇਹ ਬੇਰੁਜ਼ਗਾਰੀ ਜਿਹੜੀ ਆ, ਤੁਸੀਂ ਹਰਪ੍ਰੀਤ ਜੀ ਬਿਲਕੁਲ ਬਹੁਤ ਵੱਡਾ, ਮੇਰੇ ਆਪਣੇ ਮਨ ਵਿੱਚ ਇਸ ਗੱਲ ਦਾ ਬਹੁਤ ਗਹਿਰਾ ਇੱਕ ਸਦਮਾ ਲੱਗਾ ਕਿ ਅਸੀਂ ਕਿੱਧਰ ਨੂੰ ਦੇਸ਼ ਨੂੰ ਤੋਰ ਦਿੱਤਾ ਆ।
ਹੂੰ ਹੂੰ ਹੂੰ
ਹਾਲਾਤ ਜਿਹੜੇ ਅੱਜ ਦੀ ਤਰੀਕ ਦੇ ਵਿੱਚ ਆ, ਤੁਸੀਂ ਦੇਖੋ ਕਿ ਇਹਨਾਂ ਨੂੰ ਕਿਸੇ ਕਿਸਮ ਦਾ ਕੋਈ ਪਲੈਨਿੰਗ ਨਹੀਂ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿ ਆਪਾਂ ਰੁਜ਼ਗਾਰ ਜਨਰੇਟ ਕਰਨਾ।
ਹੂੰ ਹੂੰ
ਸੈਂਸੈਕਸ ਦੇਖੋ, ਬੰਬੇ ਸਟਾਕ ਐਕਸਚੇਂਜ ਦੇਖੋ, ਅੱਸੀ ਅੱਸੀ ਹਜ਼ਾਰ ਤੋਂ ਉੱਪਰ ਪਤਾ ਨਹੀਂ ਕਿੱਥੇ ਕਿੱਥੇ ਚੜ੍ਹਾਈ ਤੁਰੇ ਜਾਂਦੇ ਆ।
ਹੂੰ ਜੀ ਜੀ ਹਾਂ
ਉਹ ਕਿੱਥੋਂ ਪੈਸਾ ਹੁੰਦਾ, ਕੌਣ ਉਹਨੂੰ ਚੜ੍ਹਾਈ ਜਾਂਦੇ ਆ?
ਹੂੰ
ਜੌਬਲੈਸ ਗਰੋਥ ਹੈਗੀ ਆ।
ਹੂੰ
ਦੂਸਰੀ ਗੱਲ, ਤੁਸੀਂ ਦੂਜੇ ਪਾਸੇ ਇੱਕ ਹੋਰ ਚੀਜ਼ ਤੁਹਾਨੂੰ ਨੋਟ ਕਰਨ ਵਾਲੀ ਹੈਗੀ ਆ ਹਰਪ੍ਰੀਤ ਜੀ, ਜਿੰਨੇ ਭਾਵੇਂ ਉਹ ਕਾਂਗਰਸ ਆ ਭਾਵੇਂ ਉਹ ਬੀਜੇਪੀ ਆ, ਐਨਡੀਏ ਹੋਏ ਜਾਂ ਕਾਂਗਰਸ ਪਾਰਟੀ ਦਾ ਮੈਂ ਕਹਿੰਦਾ, ਦੋਹੇ ਧਿਰਾਂ ਕੰਪੀਟ ਕਰਨ ਲੱਗੀਆਂ ਕਿ ਲੋਕਾਂ ਨੂੰ ਤੁਸੀਂ ਪੈਲੀਏਟਿਵਸ ਦੇ ਕੇ ਔਰਤਾਂ ਨੂੰ ਦੇ ਦਿਓ ਡੇਢ ਹਜ਼ਾਰ ਰੁਪਇਆ।
ਜੀ ਜੀ ਹੂੰ ਹੂੰ ਹੂੰ
ਅੱਜ ਬੰਬੇ ਦੇ ਵਿੱਚ ਜਿੱਥੇ ਰੌਲਾ ਪਿਆ ਇੱਕ ਪਾਸੇ ਪੱਚੀ ਹਜ਼ਾਰ ਦਾ, ਦੂਜੇ ਪਾਸੇ ਕੀ ਉਹਨਾਂ ਦੇ ਚੀਫ ਮਿਨਿਸਟਰ ਨੇ ਸ਼ਿੰਦੇ ਨੇ ਅਨਾਉਂਸ ਕੀਤਾ, ਕਹਿੰਦਾ ਜੀ ਜਿਹੜੇ ਪਲੱਸ ਟੂ ਆ ਉਹਨਾਂ ਨੂੰ ਅਸੀਂ ਛੇ ਛੇ ਹਜ਼ਾਰ ਸਟਾਈਪੈਂਡ ਦੇ ਰਹੇ ਹਾਂ, ਜਿਹੜੇ ਡਿਪਲੋਮਾ ਕਰ ਰਹੇ ਉਹਨਾਂ ਨੂੰ ਅੱਠ ਹਜ਼ਾਰ, ਜਿਨ੍ਹਾਂ ਨੇ ਬੀਏ ਕਰ ਲਈ ਉਹਨਾਂ ਨੂੰ ਦਸ ਹਜ਼ਾਰ ਤੇ ਔਰਤਾਂ ਨੂੰ ਡੇਢ ਡੇਢ ਹਜ਼ਾਰ ਤੇ ਫਾਰਮ ਭਰੋ ਧੜਾ ਧੜ।
ਹਾਂਜੀ ਹਾਂ, ਉੱਥੇ ਹੀ ਹੋਈ ਗੱਲ। ਹੂੰ ਹੂੰ ਹੂੰ
ਲੋਕਾਂ ਨੂੰ ਸਰਕਾਰੀ ਖਜ਼ਾਨਾ ਲੁਟਾ ਕੇ ਤੁਸੀਂ ਸਰਕਾਰੀ ਖਜ਼ਾਨੇ ਚੋਂ ਵੱਢੀ ਦੇ ਕੇ ਬਰਾਈਬ ਭਰਮਤ ਕਰਕੇ ਤੁਸੀਂ ਵੋਟਾਂ ਇਕੱਠੀਆਂ ਕਰ ਰਹੇ ਆ।
ਹੂੰ ਬਿਲਕੁਲ, ਫਿਰ ਇਹ ਹਾਲਾਤ ਹੀ ਬਣਨੇ ਆ ਫਿਰ।
ਇਹ ਦੇਸ਼ ਜਾਊ ਕਿੱਥੇ, ਕਿੱਥੋਂ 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 ਤਰੱਕੀ ਹੋਊਗੀ, ਕੀ ਹੋਊਗਾ?
ਹਾਂ ਹੂੰ ਹੂੰ ਹੂੰ
ਹੋ ਹੀ ਨਹੀਂ ਸਕਦਾ। ਤੁਸੀਂ ਤੇ ਲੋਕਾਂ ਨੂੰ ਪਹਾੜੇ ਦੇ ਪਹਾੜੇ ਤੇ ਲਾ ਰਹੇ ਆ ਵੀ ਆ ਲੈ, ਅਸੀਂ ਤੈਨੂੰ ਜੌਬ ਨਹੀਂ ਦੇ ਸਕਦੇ, ਅਸੀਂ ਤੈਨੂੰ ਸਸ਼ਕਤ ਨਹੀਂ ਕਰ ਸਕਦੇ, ਅਸੀਂ ਤੈਨੂੰ ਦੇਸ਼ ਭਗਤੀ ਕਿਵੇਂ ਸਿਖਾਵਾਂਗੇ, ਇੱਜ਼ਤ ਮਾਣ ਦੇ ਹੀ ਨਹੀਂ ਸਕਦੇ ਅਸੀਂ ਤੁਹਾਨੂੰ।
ਠੀਕ ਹੈ। ਹਾਂ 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 ਹੂੰ ਹੂੰ
ਅਸੀਂ ਤੇ ਤੁਹਾਨੂੰ ਭੁੱਖੇ ਮਰਦਿਆਂ ਨੂੰ ਬਿਆਸੀ ਕਰੋੜ ਨੂੰ ਦਾਣੇ ਦੇਣੇ ਸ਼ੁਰੂ ਕਰ ਦਿੱਤੇ ਤੇ ਕਹਿਤਾ ਕਿ ਅਸੀਂ ਹੁਣ ਚੱਕ ਤੇ ਅਸੀਂ ਤੇ ਗਰੀਬੀ ਚੱਕ ਦਿੱਤੀ ਆ, ਅਸੀਂ ਪਾਵਰਟੀ ਐਲੀਵੇਸ਼ਨ ਕਰ ਦਿੱਤੀ ਆ, ਤੇ ਬਾਕੀ ਜਿਹੜੇ ਨੌਜਵਾਨ ਨੇ ਜੇ ਧੱਕੇ ਖਾਂਦੇ ਫਿਰਦੇ ਉਹਨਾਂ ਨੂੰ ਰੁਜ਼ਗਾਰ ਤੇ ਇੱਜ਼ਤ ਮਾਣ ਦੀ ਰੋਟੀ ਕਮਾ ਕੇ ਖਾਣ ਦੇ ਜ਼ਰੀਏ ਪੈਦਾ ਕਰਨ ਦੀ ਜਗ੍ਹਾ ਲਾਤਾ ਤੁਸੀਂ ਕਿਸੇ ਨੂੰ ਡੇਢ ਹਜ਼ਾਰ ਦੇ ਦਿਓ, ਕਿਸੇ ਨੂੰ ਹਜ਼ਾਰ ਦੇ ਦਿਓ, ਕਿਸੇ ਨੂੰ ਦੋ ਹਜ਼ਾਰ।
ਹੂੰ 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 ਹਜ਼ਾਰ ਰੁਪਏ ਦਿੱਤਾ, ਪੰਦਰਾਂ ਸੌ ਦਿੱਤਾ। ਬਿਲਕੁਲ ਠੀਕ ਸਰ, ਮੈਂ ਇੱਕ ਮਿੰਟ ਆ ਗਿਆ, ਇੱਕ ਇੱਕ ਸਵਾਲ ਗਰਗ ਸਾਹਿਬ ਤੋਂ ਵੀ ਲੈ ਲਾਂ। ਡਾਕਟਰ ਗਰਗ ਸਾਹਿਬ, ਗਰਗ ਸਾਹਿਬ, ਆਮ ਤੌਰ ਤੇ ਆਪਾਂ ਇਹ ਕਹਿੰਦੇ ਕਿ ਸੋਸ਼ਲ ਮੀਡੀਆ ਤੇ ਫਾਇਦੇ ਤੇ ਨੁਕਸਾਨ ਵੀ ਹੈ, ਪਰ ਪਿਛਲੇ ਕੁਝ ਟਾਈਮ ਤੋਂ ਸ਼ਾਇਦ ਤੁਹਾਡੇ ਨੋਟਿਸ ਦੇ ਵਿੱਚ ਵੀ ਆਇਆ ਹੋਵੇ ਕਿ ਪੰਜਾਬ ਦੇ ਵਿੱਚ, ਚਲੋ ਪੰਜਾਬ ਦੇ ਸੰਦਰਭ 'ਚ ਅਸੀਂ ਗੱਲ ਕਰਦੇ ਹਾਂ, ਹੁਣ ਨੌਜਵਾਨਾਂ ਨੇ ਆਪਣੇ ਛੋਟੇ-ਛੋਟੇ ਕਾਰਟ ਲਾਣੀਏ, ਕੰਮ ਕਰਨੇ ਸ਼ੁਰੂ ਕੀਤੇ ਨੇ।
ਜੀ
ਇੱਕ ਚੰਗਾ ਸੁਨੇਹਾ ਵੀ ਹੈ ਕਿ ਜਿਹੜੀ ਸ਼ਰਮ ਹੈ ਉਹਨੂੰ ਲਾਹ ਕੇ ਹੁਣ ਘਰ ਰੱਖ ਦਿੱਤਾ।
ਜੀ ਜੀ
ਕੋਈ ਚਾਟ ਵੇਚ ਰਿਹਾ, ਕੋਈ ਗੋਲਗੱਪੇ ਵੇਚ ਰਿਹਾ, ਕੋਈ ਮੋਮੋਜ਼ ਵੇਚ ਰਿਹਾ, ਇਹਦੇ ਵਿੱਚ ਕੰਮ 'ਚ ਕੋਈ ਸ਼ਰਮ ਨਹੀਂ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ।
ਜੀ ਜੀ
ਤੁਹਾਨੂੰ ਇਹ ਪੋਜ਼ਿਟਿਵ ਸਾਈਨ ਲੱਗਦਾ ਕਿ ਸਰਕਾਰਾਂ ਤੋਂ ਹੁਣ ਆਸ ਰੱਖਣੀ ਬੰਦ ਕਰਕੇ ਜੇ ਨੌਜਵਾਨ ਆਪ ਥ੍ਰੀ ਬੀ ਟੂ ਦੀ ਤੁਸੀਂ ਮਾਰਕੀਟ ਦੇਖੋ, ਨੌਜਵਾਨ ਲੱਗੇ ਹੁੰਦੇ ਨੇ, ਇਹ ਚੰਗਾ ਇੱਕ ਸਾਈਨ ਹੈਗਾ?
ਜੀ ਇਹ ਚੰਗਾ ਸਾਈਨ ਤਾਂ ਹੈਗਾ ਹੀ ਹੈ। ਮੈਂ ਇਹਨੂੰ ਇੱਕ ਗੱਲ ਹੋਰ ਪਾਸੋਂ ਵੀ ਲਵਾਂਗਾ, ਬਹੁਤ ਹੀ ਚੰਗਾ ਮੇਰੇ ਹਿਸਾਬ ਨਾਲ ਤਾਂ, ਕੱਲਾ ਚੰਗਾ ਹੀ ਨਹੀਂ, ਜਦ ਲੋਕ ਆਪੇ ਤੁਰਨਗੇ, ਜਿਹੜੇ ਮਰਜ਼ੀ ਪਾਸੇ ਤੁਰਨ ਕੰਮ ਕਰਨ ਵਾਸਤੇ।
ਜੀ
ਪਰ ਸਰਕਾਰਾਂ ਨੂੰ ਜਿਹੜਾ ਸੋਚਣ ਦੀ ਲੋੜ ਹੈ, ਇੱਕ ਐਡੇ ਵੱਡੇ ਅਸੀਂ ਬਲੂਤ ਤੇ ਖੜੇ ਹਾਂ।
ਹਾਂ ਹੂੰ
ਮੈਂ ਕੋਈ ਆਰਟੀਕਲ ਲਿਖ ਰਿਹਾ ਸੀ ਪੰਜਾਬ ਦੇ ਦਰਸ਼ਨ ਦੇ ਉੱਤੇ, ਉਹਦੇ ਜਦ ਮੈਂ ਖੋਜ ਕਰ ਰਿਹਾ ਸੀ ਮੈਨੂੰ ਵੱਡੀ ਹੈਰਾਨੀ ਹੋਈ ਕਿ ਜਿਹੜੇ ਬੰਦੇ ਆਪਦੇ ਆਪ ਨੂੰ ਨਾ ਹੁਣ ਪਾਵਰ ਤੇ ਕਾਬਜ ਸਮਝਦੇ ਨੇ, ਉਹ ਜਦ ਦੂਜੇ ਲੋਕ ਉੱਠ ਖੜਦੇ ਨੇ, ਉਹ ਫਿਰ ਇਹ ਨਹੀਂ ਦੇਖਦੇ ਵੀ ਕੌਣ ਕੀ ਹੈ।
ਹਾਂ ਜੀ ਹੂੰ ਜੀ। ਹੂੰ
ਪੂਰੇ ਮੁਲਕਾਂ ਦੇ ਵਿੱਚ ਸੱਭਿਅਤਾਵਾਂ ਦਾ ਬਦਲਾਅ ਹੀ ਇਦਾਂ ਹੋਇਆ ਵੀ ਜਿਹੜੇ ਸੋ ਕਾਲਡ ਆਪਦੇ ਆਪ ਨੂੰ ਸੱਭਿਆ ਕਹਿੰਦੇ ਹੁੰਦੇ ਨੇ, ਉਹ ਦੂਜਿਆਂ ਨੂੰ ਦਬਾਈ ਜਾਂਦੇ ਨੇ, ਦਬਾਈ ਜਾਂਦੇ ਨੇ। ਫਿਰ ਜਦ ਪਾੜਾ ਇੰਨਾ ਵੱਧਦਾ, ਦੂਜੇ ਐਂ ਉੱਠ ਖੜਦੇ ਨੇ ਵੀ ਦੇਖੀ ਜਾਓ ਯਾਰ, ਹੁਣ ਮਰ ਜਾਣਾ।
ਹੂੰ
ਜੇ ਤੁਸੀਂ ਆਰਮੀ ਦੇ ਵਿੱਚ ਜੌਬ ਪੰਜਾਬ ਵਾਲਿਆਂ ਨੂੰ ਸਭ ਤੋਂ ਜ਼ਿਆਦਾ ਮਿਲਦਾ ਸੀ, ਪਹਿਲਾਂ ਤਾਂ ਪੰਜਾਬ ਦਾ ਸੀਮਿਤ ਕਰਿਆ, ਹੁਣ ਤੁਸੀਂ ਉਹਨੂੰ ਕਰਤਾ ਤਾਂ ਉਹ ਵੀ ਅਸੀਂ ਤਾਂ ਦੇਣੇ ਚਾਰ ਸਾਲ ਵਾਸਤੇ ਹੈ।
ਜੀ, ਹਾਂ, ਅਗਨੀਵੀਰ, ਹੂੰ
ਤੇ ਜੇ ਅਗਨੀਵੀਰ, ਉਹ ਵੀਰ ਕਾਹਦਾ ਹੈ? ਉਹਨੂੰ ਵੀਰ ਥੋੜ੍ਹਾ ਬਣਾਇਆ ਤੁਸੀਂ, ਉਹਨੂੰ ਤਾਂ ਤੁਸੀਂ ਗੁਲਾਮ ਬਣਾ ਰਹੇ ਹੋ।
ਠੇਕੇ ਤੇ ਭਰਤੀ ਕਰ ਰਹੇ ਹੋ।
ਸੋ ਇਸ ਕਰਕੇ ਜਿਸ ਤਰੀਕੇ ਨਾਲ ਸਰਕਾਰ ਸਾਰੇ ਜੌਬ ਖਤਮ ਕਰ ਰਹੀ ਹੈ, ਚਾਹੇ ਉਹ ਸਰਕਾਰੀ ਤੌਰ ਤੇ, ਮੈਂ ਕਹਾਂਗਾ ਸਰਕਾਰੀ ਨੌਕਰੀਆਂ ਤਾਂ ਜੇ ਅਸੀਂ ਪੰਜਾਬ ਦੀ ਉਦਾਹਰਨ ਲੈ ਲਈਏ, ਪੰਜਾਬ ਦੇ ਵਿੱਚ ਪਿਛਲੇ ਪੰਜਾਂ ਸੱਤਾਂ ਅੱਠਾਂ ਸਾਲਾਂ ਦੇ ਵਿੱਚ ਜਿਹੜੀ ਨੌਕਰੀ ਸਾਢੇ ਤਿੰਨ ਲੱਖ ਰੈਗੂਲਰ ਸੀ, ਉਹ ਤਕਰੀਬਨ ਦੋ ਲੱਖ ਅਠੱਤਰ ਹਜ਼ਾਰ ਰਹਿ ਗਈ, ਤੇ ਜਿਹੜੀ ਕੱਚੀ ਨੌਕਰੀ ਚਾਲੀ ਪੰਤਾਲੀ ਹਜ਼ਾਰ ਸੀ, ਉਹ ਤਕਰੀਬਨ ਪੱਚੀ ਛੱਬੀ ਹਜ਼ਾਰ ਰਹਿ ਗਈ।
ਹਾਂ,
ਸੋ ਜੇ ਤੁਸੀਂ ਨੌਕਰੀਆਂ ਲਗਾਤਾਰ ਘਟਾਈ ਜਾਣੀਆਂ ਨੇ, ਜਿੱਥੇ ਕਿ ਦੁੱਗਣੀਆਂ ਹੋਣੀਆਂ ਚਾਹੀਦੀਆਂ ਸੀ, ਜਿਹੜੀਆਂ ਉੱਨੀ ਸੌ ਸਤਾਨਵੇਂ ਅਠਾਨਵੇਂ ਦੇ ਵਿੱਚ ਤਕਰੀਬਨ ਚਾਰ ਲੱਖ ਟੋਟਲ ਸੀਗਾ ਜੌਬ, ਉਹ ਘਟ ਕੇ ਹੁਣ ਤਿੰਨ ਲੱਖ ਤੇ ਕੱਚੇ ਰਲਾ ਕੇ ਤਿੰਨ ਲੱਖ ਪੰਜ ਸੱਤ ਹਜ਼ਾਰ ਰਹਿ ਗਿਆ।
ਹੂੰ ਜੀ,
ਤੇ ਜਦ ਕਿ ਕੰਮ ਦੇ ਹਿਸਾਬ ਨਾਲ, ਆਬਾਦੀ ਦੇ ਹਿਸਾਬ ਨਾਲ ਉਹ ਸੱਤ ਲੱਖ ਹੋਣਾ ਚਾਹੀਦਾ ਸੀ।
ਹਾਂ, ਵਧਣਾ ਚਾਹੀਦਾ ਸੀ।
ਫਿਰ ਇਹਦਾ ਮਤਲਬ ਜੌਬ ਤਾਂ ਤੁਸੀਂ ਖਤਮ ਕਰ ਰਹੇ ਹੋ ਸਰਕਾਰੀ। ਫਿਰ ਜਿਹੜੇ ਲੋਕਾਂ ਦੇ ਆਪਦੇ ਧੰਦੇ ਨੇ, ਜਿਵੇਂ ਤੁਸੀਂ ਦੱਸਿਆ, ਉਹਨੂੰ ਵੀ ਹੁਣ ਉਹਨਾਂ ਦੇ ਉੱਤੇ ਇੰਨਾ ਅੰਕੁਸ਼ ਲਾ ਰਹੇ ਨੇ, ਤੁਸੀਂ ਆਹ ਚੀਜ਼ ਨਹੀਂ ਵਰਤਣੀ, ਤੁਸੀਂ ਉਹ ਨਹੀਂ ਵਰਤਣਾ, ਤੁਸੀਂ ਇੱਥੇ ਨਹੀਂ ਵਰਤਣਾ। ਆਹ ਮੁਹਾਲੀ 'ਚ ਜੇ ਕੋਈ ਰੇਹੜੀ ਲਾ ਕੇ ਬਹਿੰਦਾ, ਕੁਛ ਬੰਦੇ ਤੋਂ ਪੈਸੇ ਲੈ ਜਾਂਦੇ ਨੇ, ਦੂਜੇ ਨੂੰ ਉੱਥੇ ਰੇਹੜੀ ਨਹੀਂ ਲਾਉਣ ਦਿੰਦੇ।
ਹਾਂ, ਹੂੰ,
ਸੋ ਇਸ ਕਰਕੇ ਸਾਨੂੰ ਬਿਲਕੁਲ ਤੌਰ ਤਰੀਕੇ ਨਾਲ ਸੋਚਣਾ ਪਊ। ਕਹਿਣ ਨੂੰ ਸਰਕਾਰਾਂ ਜਿੰਨੇ ਮਰਜ਼ੀ ਦਮਗਜੇ ਮਾਰੀ ਜਾਣ, ਇਹ ਦਮਗਜਿਆਂ ਨਾਲ ਮਾਰਨ ਨਾਲ ਨਹੀਂ ਚੱਲਣਾ।
ਠੀਕ ਹੈ ਸਰ।
ਜਿਹੜੀ ਮਰਜ਼ੀ ਸਰਕਾਰ ਆਵੇ, ਲੋਕਾਂ ਨੇ ਫਿਰ ਡਾਂਗ ਹੀ ਚੱਕਣੀ ਆਖਰਕਾਰ।
ਹੂੰ, ਹਾਂ ਡਾਕਟਰ ਸਾਹਿਬ, ਮੈਂ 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 ਇੱਕ ਜਗ੍ਹਾ ਤੇ ਨਾ ਅੰਕੜੇ ਪੜ੍ਹ ਰਿਹਾ ਸੀਗਾ, ਮੈਂ ਇੱਕ ਇੱਕ ਜਗ੍ਹਾ ਤੇ ਪੰਜਾਬ ਦੇ ਵੀ ਅੰਕੜੇ ਪੜ੍ਹ ਰਿਹਾ ਸੀਗਾ ਕਿ ਕ੍ਰਾਈਮ ਰੇਸ਼ੋ ਕਿਉਂ ਵੱਧਦੀ ਜਾ ਰਹੀ ਹੈ।
ਲੋਕ ਕਹਿੰਦੇ ਢਹਿੰਦਾ ਢਹਿੰਦਾ ਤਾਂ ਲੋਹਾ ਵੀ ਢਾਹ ਜਾਂਦਾ ਹੈ। ਜੀ
ਉਹਨਾਂ ਨੇ ਵੀ ਕਿਤੇ ਨਾ ਕਿਤੇ ਇਹ ਇਸ਼ਾਰਾ ਕੀਤਾ ਕਿ ਜਦੋਂ ਬੇਰੁਜ਼ਗਾਰੀ ਵਧੇਗੀ, ਜਦੋਂ ਨੌਜਵਾਨਾਂ ਨੂੰ ਕੰਮ ਧੰਦਾ ਨਹੀਂ ਮਿਲੇਗਾ, ਤਾਂ ਉਹ ਕ੍ਰਾਈਮ ਵੱਲ ਜਾਂਦੇ ਨੇ।
ਜੀ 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 ਬਿਲਕੁਲ। ਜੇ ਕ੍ਰਾਈਮ ਨੇ, ਨਸ਼ੇ ਨੇ, ਬਾਹਰ ਜਾਣਾ ਤੇ ਇਹ ਗੈਂਗਸਟਰ ਬਣਨਾ, ਇਹ ਜੌਬ ਨਾ ਹੋਣ ਕਰਕੇ ਵੀ ਇੱਕ ਵੱਡਾ ਕਾਰਨ ਹੈ ਜੌਬ ਨਾ ਮਿਲਣ ਦਾ। ਕਿਉਂਕਿ ਲੋਕਾਂ ਦੀ, ਅੱਜ ਹੀ ਮੈਂ ਕਿਤੇ ਲੈਕਚਰ ਦੇ ਰਿਹਾ ਸੀ, ਉਹਨਾਂ ਨੇ ਇਹੀ ਗੱਲ ਕਰ ਸੀ ਵੀ ਤੁਸੀਂ ਮਨ ਨੂੰ ਤਸੱਲੀ ਆਪਦੇ ਨੂੰ ਦੇ ਕੇ ਅੱਛੇ ਇਨਸਾਨ ਬਣਨ ਵਾਸਤੇ।
ਹੂੰ ਜੀ,
ਪਰ ਉਹ ਵਿਚਾਰੇ ਕੀ ਕਰਨਗੇ ਲੈਕਚਰ, ਉਹਨਾਂ ਦੇ ਰੋਟੀ ਥੋੜ੍ਹਾ ਢਿੱਡ ਥੋੜ੍ਹਾ ਭਰੇਗਾ।
ਹਾਂ,
ਲੈਕਚਰ ਤਾਂ ਸਾਡੇ ਵਰਗੇ ਬਥੇਰੇ ਦੇ ਦਿੰਦੇ ਨੇ। ਸਾਨੂੰ ਤਾਂ ਹੁਣ ਡੂਢ ਡੂਢ ਲੱਖ ਰੁਪਇਆ ਪੈਨਸ਼ਨ ਮਿਲਦੀ ਹੈ, ਪ੍ਰੋਫੈਸਰ ਸਾਹਿਬ ਨੂੰ ਵੀ, ਮੈਨੂੰ ਵੀ।
ਹੂੰ
ਅਸੀਂ ਸਾਨੂੰ ਕੀ, ਅਸੀਂ ਜਿਹੜੀ ਮਰਜ਼ੀ ਗੱਲ ਮਾਰ ਦਾਂਗੇ।
ਮੈਨੂੰ ਨਹੀਂ ਜੀ ਇੰਨੀ ਮਿਲਦੀ, ਤੁਹਾਨੂੰ ਮਿਲਦੀ, ਮੈਨੂੰ ਨਹੀਂ ਇੰਨੀ ਮਿਲਦੀ।
ਜਿਹੜੇ ਬੱਚੇ ਨੂੰ ਆਪ ਹੀ ਤੁਸੀਂ ਦੇਖੋ, ਪੱਚੀ ਵੀਹ ਹਜ਼ਾਰ ਦੀ ਨੌਕਰੀ ਸੀ ਇਹ, ਵੀਹ ਹਜ਼ਾਰ ਦੀ ਮੈਨੂੰ ਲੱਗਦਾ ਹੋਣੀ ਕੱਚੀ ਹੈ ਇਹ ਅਜੇ, ਉਹ ਵੀ ਕੁਲੀ ਵਾਲੀ ਹੈ।
ਹਾਂ ਹਾਂ
ਅਸਲ 'ਚ ਆਪਾਂ ਉਹ ਲੋਡਰ ਕਹਿ ਕੇ ਨਾ ਅੰਗਰੇਜ਼ੀ ਦਾ ਸ਼ਬਦ, ਅਸਲ 'ਚ ਕੁਲੀ ਵਾਲੀ ਨੌਕਰੀ ਹੈ ਵੀ ਸਮਾਨ ਚੱਕ ਚੱਕ ਕੇ ਲੱਦਣਾ,
ਹਾਂ, ਕੁਲੀ ਦੀ ਜੋਬ ਹੈ, ਬਿਲਕੁਲ ਠੀਕ ਗੱਲ।
ਕੁਲੀ ਦੀ ਜੌਬ ਹੈ ਉਹ। ਉਹਦੇ ਵਾਸਤੇ ਹਾਲ ਹੋਇਆ ਹੋਇਆ ਹੈ। ਤੇ ਤੁਸੀਂ ਬਾਕੀ ਕੀ ਦੇਖੋਗੇ? ਹਾਂ, ਇਹਨਾਂ ਦੇ ਫਰਜ਼ੰਦ ਨੇ ਜਿਹੜੇ, ਉਹ ਬੜੇ ਐਸ਼ ਕਰਦੇ ਨੇ। ਉਹ ਜੰਮਦਿਆਂ ਦੇ ਮੂੰਹ 'ਚ ਹੀ ਸੋਨੇ ਦਾ ਚਮਚਾ ਹੁੰਦਾ।
ਸੋ ਇਸ ਕਰਕੇ ਸਾਨੂੰ ਸੀਰੀਅਸਲੀ ਦੇਖਣਾ ਪਊਗਾ, ਗੰਭੀਰਤਾ ਨਾਲ।
ਠੀਕ ਹੈ
ਔਰ ਮੈਂ ਤੁਹਾਨੂੰ ਵੀ ਇਸ ਗੱਲ ਦੀ ਵਧਾਈ ਦਿੰਦਾ ਕਿ ਤੁਸੀਂ ਇਹ ਮੁੱਦਾ ਚੁੱਕਿਆ, ਨਹੀਂ ਤਾਂ ਬਹੁਤੇ ਪੰਜਾਬੀ ਚੈਨਲ ਇਹ ਮੁੱਦਾ ਨਹੀਂ ਚੁੱਕਦੇ ਇਸ ਤਰੀਕੇ ਨਾਲ।
ਜੀ ਜੀ ਹੂੰ ਬਿਲਕੁਲ ਠੀਕ ਸਰ, ਬਿਲਕੁਲ ਠੀਕ ਸਰ। ਪ੍ਰੋਫੈਸਰ ਸਾਹਿਬ, ਪ੍ਰੋਫੈਸਰ ਸਾਹਿਬ, ਹੁਣ ਸਵਾਲ ਇਹ ਹੈ, ਮੈਂ ਉਹ ਦੁਹਰਾਵਾਂਗਾ ਕਿ ਜਿਹੜੇ ਹੁਣ ਬੱਚੇ ਆਮ ਤੌਰ ਤੇ ਅਸੀਂ ਕਹਿੰਦੇ ਕਿ ਪੜ੍ਹੋ ਲਿਖੋ ਭਾਈ, ਜੇ ਤੁਸੀਂ ਕੁਝ ਬਣਨਾ ਤਾਂ ਪੜ੍ਹੋ ਲਿਖੋ, ਜਦੋਂ ਇਹ ਤਸਵੀਰਾਂ ਦੇਖਦੇ ਨੇ ਉਹ ਕਹਿੰਦੇ ਨੇ ਪੜ੍ਹ ਲਿਖ ਕੇ ਕਰਨਾ। ਹੁਣ ਤੁਸੀਂ ਦੱਸੋ, ਇਹ ਇਹ ਜਿਹੜੀ ਪੀ ਐਚ ਡੀ ਕਰਕੇ ਇੱਕ ਪਿਊਨ ਦੀ ਜੌਬ ਦੇ ਲਈ ਤਿੰਨ ਕਿਲੋਮੀਟਰ ਲੰਬੀ ਲਾਈਨ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਨੌਜਵਾਨ ਖੜਿਆ ਹੋਇਆ ਤੇ ਉਹ ਕਹੇਗਾ ਕਿ ਮੇਰੇ ਅਧਿਆਪਕ, ਮੇਰੇ ਮਾਪੇ ਮੇਰੇ ਤੇ ਇੰਨਾ ਪ੍ਰੈਸ਼ਰ ਪਾਉਂਦੇ ਰਹੇ, ਪੜ੍ਹ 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 ਲਿਖ ਕੇ ਮੈਂ ਅੱਜ ਆਹ ਕਤਾਰ ਤੇ ਖੜਾ ਜਿਹੜੀ ਇੱਕ ਪਿਊਨ ਦੀ ਕਤਾਰ ਹੈਗੀ ਹੈ। ਫਿਰ ਤੁਹਾਨੂੰ ਲੱਗਦਾ ਨਹੀਂ ਕਿ ਉੱਥੋਂ ਵੀ ਮਨ ਉਹਦਾ ਟੁੱਟ ਜਾਂਦਾ, ਜਾਂ ਬੱਚੇ ਜਿਹੜੇ ਆਉਣ ਵਾਲੇ ਨੇ ਉਹਨਾਂ ਦਾ ਵੀ ਮਨ ਭੰਗ ਹੁੰਦਾ?
ਮੈਂ ਤੇ ਇੱਕ ਹੋਰ ਅੰਕੜਾ ਦੇਖ ਕੇ ਵੀ ਬੜਾ ਹੈਰਾਨ ਆ।
ਹੂੰ
ਅੱਗੇ ਸਾਡੇ ਪੰਜਾਬ ਤੇ ਇਹ ਦੋਸ਼ ਲੱਗਦਾ ਸੀਗਾ ਜੀ ਪ੍ਰਾਈਵੇਟ ਕਾਲਜ ਬਹੁਤ ਖੁੱਲ ਗਏ, ਯੂਨੀਵਰਸਿਟੀਆਂ ਖੁੱਲ ਗਈਆਂ, ਕੁਝ ਕੁ ਤੇ ਚਲੋ ਉਹਨਾਂ ਚੋਂ ਚੰਗੇ ਵੀ ਹੋਣਗੇ, ਪਰ ਬਹੁਤੇ ਜਿਸ ਤਰ੍ਹਾਂ ਮਾਸ ਪ੍ਰੋਡਕਸ਼ਨ ਬੀਐਡ ਕਰਤੀ, ਮਾਸ ਪ੍ਰੋਡਕਸ਼ਨ ਇੰਜੀਨੀਅਰ ਪੈਦਾ ਕਰਤੇ, ਤੇ ਜਦੋਂ ਉਹ ਜੌਬ ਲੈਣ ਜਾਂਦੇ ਉਹ ਕਹਿੰਦੇ ਤੁਹਾਨੂੰ ਤੇ ਆਉਂਦਾ ਹੀ ਕੁਝ ਨਹੀਂ, ਡਿਗਰੀ ਜ਼ਰੂਰ ਆ ਪਰ ਤੁਸੀਂ ਸਿੱਖਿਆ ਕੁਝ ਨਹੀਂ।
ਹੂੰ ਆਉਂਦਾ ਹੀ ਕੁਛ ਨਹੀਂ। ਹੂੰ ਹੂੰ
ਕਿ ਜਾਣੀ ਉਹ highly under rated, under skilled ਸੀਗੇ, ਜਿਸ ਕਰਕੇ ਉਹਨਾਂ ਨੂੰ ਕਿਤੇ ਮਾਰਕੀਟ ਦੇ ਵਿੱਚ ਜੌਬ ਨਹੀਂ ਮਿਲੀ। ਗਵਰਨਮੈਂਟ ਜੌਬ ਤੇ ਵੈਸੇ ਹੀ ਬੰਦ ਹੈਗੀਆਂ, ਫਿਰ ਉਹ ਜਾਣ ਕਿੱਥੇ?
ਹੂੰ
ਪਰ ਮੈਂ ਇਸ ਤੋਂ ਵੀ ਹੈਰਾਨ, ਮੈਂ ਕੇਰਲਾ ਦੇ ਵਿੱਚ ਜਿੱਥੇ ਕਿ ਐਜੂਕੇਸ਼ਨ ਸਿਸਟਮ ਬੜਾ ਸਟਰੋਂਗ ਆ, ਪਬਲਿਕ ਸੈਕਟਰ ਦਾ ਐਜੂਕੇਸ਼ਨ ਸਿਸਟਮ ਵੀ ਸਟਰੋਂਗ ਆ, ਔਰ ਉਹ ਨੰਬਰ ਵਨ ਤੇ ਰਹੇ ਬੜਾ ਐਜੂਕੇਸ਼ਨ ਜਿੱਥੋਂ ਤੱਕ ਹੈਗੀ ਆ, ਉੱਥੇ ਬੇਰੁਜ਼ਗਾਰੀ ਉੱਥੇ ਵੀ ਬਹੁਤ ਜ਼ਿਆਦਾ ਆ।
ਹੂੰ ਜੀ ਹੂੰ ਹੂੰ
ਮੈਂ ਜਿਹੜਾ ਵਰਕ ਪਾਰਟਿਸਿਪੇਸ਼ਨ ਰੇਟ ਜਾਂ ਹੋਰ Unemployment ਰੇਟ ਤੇ ਦੇਖ ਰਿਹਾ ਸੀ, ਤੇ ਉਹਨਾਂ ਨੇ ਸਭ ਤੋਂ ਵੱਧ ਗੋਆ ਦਿਖਾਇਆ, ਨੰਬਰ ਦੋ ਤੇ ਕੇਰਲਾ, ਚੌਥੇ ਤੇ ਤੀਜੇ ਤੇ ਹਰਿਆਣਾ, ਚੌਥੇ ਤੇ ਪੰਜਾਬ।
ਹੂੰ ਹੂੰ
ਅਲੱਗ-ਅਲੱਗ ਅੰਕੜੇ ਅਲੱਗ-ਅਲੱਗ ਢੰਗ ਨਾਲ ਪੇਸ਼ ਕੀਤੇ ਜਾਂਦੇ ਆ ਉਸ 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 ਉਹਦੇ ਵਿੱਚ।
ਜੀ ਜੀ ਜੀ
ਤੇ ਮੈਨੂੰ ਲੱਗਾ ਸੱਚੀ ਮੁੱਚੀ ਅਸੀਂ ਜਿਸ ਕਗਾਰ ਤੇ ਪਹੁੰਚ ਗਏ ਆ, ਤੇ ਜੇ ਪੜ੍ਹ ਲਿਖ ਕੇ ਸੱਚੀ ਮੁੱਚੀ ਜਿਹੜੇ ਸਿਆਣੇ ਬੱਚੇ ਵੀ ਹੈਗੇ ਆ, ਜਿਹੜੇ ਚੰਗੀ ਐਜੂਕੇਸ਼ਨ ਲਈ, ਜੇ ਉੱਥੇ ਵੀ ਉਹਨਾਂ ਸਟੇਟਾਂ ਦੇ ਵਿੱਚ ਵੀ ਇੰਨੀ ਬੇਰੁਜ਼ਗਾਰੀ ਹੈ, ਇਹਦਾ ਮਤਲਬ ਸਿਸਟਮ ਨੇ ਸਿਸਟਮ ਦੇ ਵਿੱਚ ਬਹੁਤ ਵੱਡਾ ਫਲਾਅ ਹੈਗਾ।
ਹੂੰ ਹੂੰ
ਤੁਸੀਂ ਆਪਣੀ ਜੀਡੀਪੀ ਤੇ ਦਿਖਾਉਂਦੇ ਆ, ਉਹ ਜੀਡੀਪੀ ਨੂੰ ਕੀ ਕਰਨਾ?
ਹੂੰ ਹੂੰ
ਕੱਟੇ ਨੂੰ ਮਣ ਦੁੱਧ ਦਾ ਕੀ ਭਾਅ ਆ? ਉਹਨੂੰ ਦੋ ਕਿਲੋ ਵੀ ਨਹੀਂ ਦਿੰਦੇ ਤੁਸੀਂ ਪੀਣ ਲਈ, ਬਾਕੀ ਲੈ ਦਿੰਦੇ, ਕੋਈ ਕੋਈ ਲੈ ਜਾਂਦਾ, ਕੋਈ ਲੈ ਜਾਂਦਾ।
ਹੂੰ
ਬੜੇ ਰਿਜ਼ਰਵ ਸਟਾਕ ਹੈਗੇ ਆ, ਸਾਡਾ ਕੋਈ ਮਾੜਾ ਹਾਲ ਨਹੀਂ ਆ, ਫੋਰਨ ਐਕਸਚੇਂਜ ਸਾਡੇ ਕੋਲ ਠੀਕ ਠਾਕ ਹੈਗੀ ਆ। ਪਰ ਜਦੋਂ ਸਾਡੀ ਪਲੈਨਿੰਗ ਨਹੀਂ, ਮੈਨ ਪਾਵਰ ਪਲੈਨਿੰਗ ਨਹੀਂ ਆ, ਚਾਈਨਾ ਸਾਡੇ ਸਾਹਮਣੇ ਸਾਡੇ ਤੋਂ ਪਿੱਛੋਂ ਚੱਲ ਕੇ ਸਾਡੇ ਨਾਲੋਂ ਸਾਢੇ ਚਾਰ ਪੰਜ ਗੁਣਾ ਉਹਨਾਂ ਦੀ ਡਿਫੈਂਸ ਫੋਰਸਸ ਵੀ ਤਕੜੀਆਂ ਆ, ਔਰ ਉਹਨਾਂ ਦੀ ਇਕਨੋਮੀ ਵੀ ਸਾਡੇ ਨਾਲੋਂ ਸਾਢੇ ਚਾਰ ਪੰਜ ਗੁਣਾ ਤਕੜੀ ਹੈਗੀ ਆ।
ਹੂੰ ਸਟਰੋਂਗ ਹੈ। ਹੂੰ ਹੂੰ
ਜਾ ਕੇ ਹੁਣ ਸਿੱਧੀਆਂ ਅੱਖਾਂ ਜਿਹੜੀਆਂ ਅਮਰੀਕਾ ਤੇ ਨਾਟੋ ਦੇ ਕੰਟਰੀਜ਼ ਨੂੰ ਦਿਖਾ ਰਿਹਾ, ਅਸੀਂ ਕਿੱਥੇ ਬੈਠੇ ਆ?
ਹੂੰ ਹੂੰ
ਸਾਡਾ ਸਾਰਿਆਂ ਨਾਲ ਟ੍ਰੇਡ ਘਟਿਆ ਹੋਇਆ, ਸਾਰਿਆਂ ਨਾਲ ਟ੍ਰੇਡ ਡੈਫੀਸਿਟ ਆ। ਆਪਣੇ ਬੰਦਿਆਂ ਨੂੰ ਮਾਲ ਮਾਲ ਲਿਆ ਲਿਆ ਕੇ ਚੁਕਾਈ ਜਾਂਦੇ ਆ, ਦੇਸ਼ ਦੇ ਪੈਸੇ ਵੀ ਚੁਕਾਈ ਜਾਂਦੇ ਆ ਚਾਰ ਪੰਜ ਬੰਦਿਆਂ ਨੂੰ, ਅੱਠਾਂ ਦਸਾਂ ਨੂੰ।
ਹੂੰ
ਬਾਕੀ ਸਾਰਿਆਂ ਨੂੰ ਤੁਸੀਂ ਇਹ ਲਾਤਾ ਆਟਾ ਦਾਲ ਦੇ ਉੱਤੇ ਲਾਤਾ ਤੇ ਕਿਸੇ ਨੂੰ ਇਹੋ ਜਿਹੇ ਸਟਾਈਪੈਂਡਾਂ ਤੇ ਲਾਤਾ। ਜੌਬ ਕ੍ਰੀਏਟ ਕਰਨ ਦੀ ਪਲੈਨਿੰਗ ਵੀ ਨਹੀਂ ਹੈ। ਦੁੱਖ ਦੀ ਗੱਲ ਇਹ ਆ, ਜੇ ਪਲੈਨਿੰਗ ਨਹੀਂ ਹੋਊਗੀ ਜੌਬ ਕ੍ਰੀਏਟ ਕਰਨ ਦੀ, ਮੀਡੀਅਮ ਦੇ ਜਿਹੜੇ ਜਿੱਥੇ ਜ਼ਿਆਦਾ ਜੌਬ, ਜਿਵੇਂ ਡਾਕਟਰ ਸਾਹਿਬ ਜੀ ਦੱਸ ਰਹੇ ਸੀਗੇ ਕਿ ਜਿੱਥੇ ਮੀਡੀਅਮ ਸਕੇਲ ਦੇ ਐਂਟਰਪ੍ਰਾਈਜ਼ ਆ, ਸਮਾਲ ਸਕੇਲ ਐਂਟਰਪ੍ਰਾਈਜ਼ ਆ, ਸੈਲਫ ਇੰਪਲਾਈਡ ਐਂਟਰਪ੍ਰਾਈਜ਼ ਹੈ, ਜਿਹਨੂੰ ਅਨਆਰਗੇਨਾਈਜ਼ ਸੈਕਟਰ ਕਰਦੇ, ਖੇਤੀ ਦੇ ਵਿੱਚ ਵੀ ਇਹੋ ਹੀ ਸੰਕਟ ਹੈਗਾ।
ਬਿਲਕੁਲ ਠੀਕ। ਹੂੰ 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 ਜੀ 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 ਹਾਂ ਹੂੰ ਜੀ ਜੀ ਜੀ
ਇਹ ਸਾਰਿਆਂ ਦੀ ਜੇ ਮੈਨ ਪਾਵਰ ਪਲੈਨਿੰਗ ਨਹੀਂ ਕਰੋਗੇ, EMPLOYMENT ਹੋ ਹੀ ਨਹੀਂ ਸਕਦੀ। ਔਰ ਇੱਥੇ ਕੋਈ ਏਜੰਡਾ ਹੈ ਹੀ ਨਹੀਂ ਕਿ ਮੈਨ ਪਾਵਰ ਪਲੈਨਿੰਗ ਕਰਕੇ EMPLOYMENT generate ਕੀਤੀ ਜਾਏ।
ਬਿਲਕੁਲ ਠੀਕ ਸਰ। ਹੂੰ ਕੀਤੀ ਜਾਵੇ। ਬਿਲਕੁਲ ਠੀਕ ਹੈ ਤੁਹਾਡੀ ਗੱਲ। ਮੈਨੂੰ ਉਹ ਗੱਲ ਯਾਦ ਆ ਗਈ, ਤੁਸੀਂ ਪਲੈਨਿੰਗ ਦੀ ਗੱਲ ਕੀਤੀ। ਮੈਂ ਇੱਕ ਸਮਾਲ ਸਕੇਲ ਇੰਡਸਟਰੀ ਦੀ ਕਿਸੇ ਨਾਲ ਇੰਟਰਵਿਊ ਕਰ ਰਿਹਾ ਸੀ। ਉਹ ਕਹਿੰਦਾ ਕਿ ਜਦੋਂ ਅਸੀਂ ਇੰਟਰਨਸ਼ਿਪ ਦੇ ਲਈ ਆਈਟੀਆਈ ਤੋਂ ਬੱਚੇ ਚੁੱਕਦੇ ਹਾਂ ਜਾਂ ਹੋਰ ਕੰਪਨੀਆਂ ਤੋਂ ਬੱਚੇ ਚੁੱਕਦੇ ਹਾਂ, ਉਹਨਾਂ ਨੂੰ ਜੋ ਪੜਾਇਆ ਜਾਂਦਾ ਤੇ ਜਿਹੜੀ ਸਾਡੀ ਲੋੜ ਹੈ ਉਸ ਦੇ ਵਿੱਚ ਇੰਨਾ ਵੱਡਾ ਪਾੜਾ, ਉਹਨਾਂ ਦੇ ਵਿੱਚ ਐਡਾ ਵੱਡਾ ਅੰਤਰ ਹੈ, ਸਾਨੂੰ ਇਹ ਪਤਾ ਹੀ ਨਹੀਂ ਲੱਗਦਾ ਕਿ ਇਸ ਬੱਚੇ ਨੂੰ ਫਿੱਟ ਕਿੱਥੇ ਕਰੀਏ। ਅਸੀਂ ਚਾਹੁੰਦੇ ਹਾਂ ਕਿ ਅਸੀਂ ਰੋਜ਼ਗਾਰ ਦਈਏ ਇਹਨੂੰ, ਪਰ ਜੋ ਇਹ ਪੜ੍ਹਿਆ ਹੁੰਦਾ, ਜੋ ਇਸ ਨੂੰ ਪੜਾਇਆ ਹੁੰਦਾ, ਜੋ ਇਹ ਸਿੱਖਿਆ ਹੁੰਦਾ, ਉਹਦਾ ਸਾਡੇ ਪ੍ਰੈਕਟੀਕਲ ਕੰਮ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਇਹ ਇੱਕ ਵੱਡਾ ਪਾੜਾ, ਇਹ ਇੱਕ ਗੈਪ ਹੈ ਜਿਹੜਾ ਬੇਰੁਜ਼ਗਾਰੀ ਦੀ ਦਰ ਨੂੰ ਹੋਰ ਜ਼ਿਆਦਾ ਵਧਾਉਂਦਾ। ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ ਤੁਹਾਡਾ ਵੀ, ਡਾਕਟਰ ਸਾਹਿਬ ਤੁਹਾਡਾ ਵੀ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ, ਕਿਉਂਕਿ ਸਾਡੀ ਹਰ ਵਾਰ ਇਹੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਆਮ ਲੋਕਾਂ ਦੇ ਨਾਲ ਜੁੜੇ ਹੋਏ ਮੁੱਦੇ ਨੇ, ਜਿਹੜੇ ਉਹ ਨੌਜਵਾਨ, ਜਿਹੜੇ ਉਹ ਬੱਚੇ ਜਿਹੜੇ ਹੁਣੇ ਕਾਲਜ ਪਾਸ ਆਊਟ ਹੋਏ ਨੇ ਜਾਂ ਜੋ ਪਲੈਨਿੰਗ ਕਰ ਰਹੇ ਨੇ ਕਿ ਅੱਗੇ ਜਾ ਕੇ ਕੀ ਕਰਨਾ, ਉਹਨਾਂ ਦੀਆਂ ਅੱਖਾਂ ਖੋਲ੍ਹਣ ਦੇ ਲਈ ਇਹ ਤਸਵੀਰਾਂ ਦਿਖਾਣੀਆਂ ਬੇਹੱਦ ਜ਼ਰੂਰੀ ਨੇ। ਸੋ ਇਸ ਕਰਕੇ ਸਰਕਾਰਾਂ ਦੀਆਂ ਅੱਖਾਂ ਕੰਨ ਖੁੱਲਣ ਤਾਂ ਜੋ ਇਹ ਲੋਕ ਜਿਹੜੇ ਧੱਕੇ ਖਾ ਰਹੇ ਨੇ ਪੜ੍ਹ ਲਿਖ ਕੇ ਵੀ ਧੱਕੇ ਨਾ ਖਾਣ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਦੇ ਨਾਲ। ਧੰਨਵਾਦ।